ਸਾਡਾ ਪੰਜਾਬ ਦਾ ਸ਼ਹਿਰ ਸੀ ਲਾਹੌਰ। ਜਦੋਂ ਇਹ ਸੰਤਾਲੀ ਦਾ ਵਟਾਂਦਰਾ ਹੋਇਆ, ਦਸ ਲੱਖ ਬੰਦਾ ਉਦੋਂ ਮਾਰਿਆ ਗਿਆ ਸੀ ਤੇ ਇੱਕ ਕਰੋੜ ਦਾ ਤਬਾਦਲਾ ਹੋਇਆ ਸੀ। ਪੈਂਤੀ ਹਜ਼ਾਰ ਸਾਡੀ ਕੁੜੀ, ਪੰਜਾਬੀ ਕੁੜੀ, ਸਿੱਖਾਂ ਦੀ, ਮੁਸਲਮਾਨਾਂ ਦੀ, ਹਿੰਦੂਆਂ ਦੀ, ਤੇ ਉਹ ਇੱਧਰ ਉੱਧਰ ਰਹਿ ਗਈਆਂ ਸੀ।
ਹੂੰ।
ਸਾਡੀਆਂ ਕੁੜੀਆਂ ਉਹ ਤੁਸੀਂ ਅਸੀਂ ਉੱਧਰੋਂ ਆਏ ਪਾਕਿਸਤਾਨ ਤੋਂ, ਸਾਡੀਆਂ ਉੱਧਰ ਰਹਿ ਗਈਆਂ ਤੇ ਮੁਸਲਮਾਨਾਂ ਦੀਆਂ ਕੁੜੀਆਂ ਇੱਧਰ ਰਹਿ ਗਈਆਂ।
ਹੂੰ। ਹੂੰ।
ਜਿਹੜੇ ਜਿਨ੍ਹਾਂ ਨੇ ਰਾਤ ਰੋਟੀ ਇਕੱਠਿਆਂ ਖਾਧੀ, ਇਕੱਠਿਆਂ ਦਾਰੂ ਪੀਤੀ, ਇਕੱਠਿਆਂ ਗੱਲਾਂ ਕੀਤੀਆਂ ਤੇ ਸਵੇਰ ਨੂੰ ਉਹੀ ਦੁਸ਼ਮਣ ਬਣ ਗਏ। ਆ ਸਾਡੇ ਨਾਲ ਦੀ ਇੱਥੇ ਜਾਂਦੀ ਹੈਗੀ ਆ ਲਾਈਨ, ਜਾਂਦੀ ਲਾਹੌਰ ਨੂੰ, ਸਾਡੇ ਪਿਛਲੇ ਆਪਣੇ ਘਰ ਦੇ ਪਿਛਲੇ ਪਾਸੇ ਤੇ ਇੱਥੇ ਲਾਹੌਰ ਜਿਹੜੀ ਗੱਡੀ ਪਾਕਿਸਤਾਨੀ ਮੁਸਲਮਾਨਾਂ ਦੀ ਗੱਡੀ ਜਾਂਦੀ ਸੀ, ਉਹ ਵਿਚਾਰੀ ਸਾਰੀ ਗੱਡੀ ਵੱਢੀ ਇੱਥੇ ਲੋਕਾਂ ਨੇ।
ਹੂੰ। ਹੂੰ। ਅੱਛਾ।
ਤੇ ਵੱਢੀ ਕਿਹਨੇ? ਜਿਨ੍ਹਾਂ ਨੇ ਚੋਰਾਂ ਯਾਰਾਂ ਨੇ ਜਾਂ ਬਸ਼ੰਡਿਆਂ ਨੇ, ਭਲੇ ਮਾਨਸ ਬੰਦੇ ਨੇ, ਨਾ ਮੁਸਲਮਾਨ ਨੇ ਕੋਈ ਸਿੱਖ ਹਿੰਦੂ ਵੱਢਿਆ ਤੇ ਨਾ ਚੰਗੇ ਸਿੱਖ ਹਿੰਦੂ ਨੇ ਮੁਸਲਮਾਨ ਵੱਢਿਆ। ਬੜੇ ਦੁੱਖਾਂ ਝੱਲੇ ਤੇ ਘਰੇ ਆਟਾ ਨਾ ਹੋਣਾ, ਰੋਟੀ ਕਣਕ ਨਾ ਹੋਣਾ ਹੋਣੀ, ਕਿਉਂਕਿ ਜਦੋਂ ਸੰਤਾਲੀ 'ਚ ਉੱਥੋਂ ਆਏ ਫਿਰ ਇੱਥੇ ਫਲੱਡ ਹੋਣੇ ਸ਼ੁਰੂ ਹੋ ਗਏ, ਤਕਰੀਬਨ ਪੰਜਾਹ ਦੇ ਨੇੜੇ ਪਾਣੀ ਪੂਣੀ ਆਏ, ਫਿਰ ਉਹ ਪੰਜ ਸੱਤ ਸਾਲ ਫਸਲ ਹੀ ਕੋਈ ਨਹੀਂ ਹੋਈ ਤੇ ਲੋਕਾਂ ਦੇ ਬੜੇ ਮਾੜੇ ਹਾਲ ਸੀ।
ਹੂੰ। ਹੂੰ। ਹੂੰ।
ਫਿਰ ਮੈਂ ਦੋ ਕਿਤਾਬਾਂ ਲਿਖੀਆਂ, ਸਾਂਝਾਂ ਆਰ ਪਾਰ ਦੀਆਂ, ਉਹ ਸਾਰੀਆਂ ਸੱਚੀਆਂ ਕਹਾਣੀਆਂ ਉਹ ਲਿਖੀਆਂ।
ਜੀ।
ਫਿਰ ਉਹ ਹਾਂ ਉਹ ਸਾਰੀ ਉਹ ਕਿਤਾਬਾਂ ਵੀ ਰੱਖੀਆਂ।
ਬਿਲਕੁਲ, ਉਹ ਮੈਂ ਪੜ੍ਹੀ ਹੈ ਤੁਹਾਡੀ ਕਿਤਾਬ। ਹੂੰ ਹੂੰ।
ਉਹ ਫਿਰ ਕਿਤਾਬਾਂ ਸਾਡੀਆਂ ਅਸੀਂ ਛੇ ਹਜ਼ਾਰ ਕਿਤਾਬ ਮੈਂ ਛਪਾ ਕੇ ਉਹ ਫਿਰ ਸਾਰੀ ਫ੍ਰੀ ਵੰਡੀ ਲੋਕਾਂ ਨੂੰ।
ਹੂੰ।
ਵੰਡ
ਸਭ ਤੋਂ ਵੱਡਾ ਨੁਕਸਾਨ ਜਿਹੜਾ ਵੰਡ ਦਾ ਆ, ਉਹ ਤੁਸੀਂ ਕਿਹਨੂੰ ਸਮਝਦੇ ਵੀ ਕਿਸ ਖਿੱਤੇ ਨੂੰ ਹੋਇਆ?
ਸਭ ਤੋਂ ਖੱਤ ਪੰਜਾਬ ਪੰਜਾਬ ਨੂੰ ਹੋਇਆ, ਸਾਡੇ ਨੂੰ ਹੋਇਆ, ਚੜ੍ਹਦੇ ਨੂੰ ਹੋਇਆ ਤੇ ਲਹਿੰਦੇ ਨੂੰ ਹੋਇਆ।
ਹੂੰ।
ਹੁਣ ਸਾਡੀ ਜਿਹੜੀ ਕਣਕ ਹੈ ਇੱਥੇ ਤਕਰੀਬਨ ਹਿਸਾਬ ਲਾ ਵੀ ਅਠਾਰਾਂ ਸੌ ਨੂੰ ਕੁਇੰਟਲ ਹੈ ਤੇ ਉੱਥੇ ਅਸੀਂ ਲਾਈ ਚਾਰ, ਸਾਨੂੰ ਚਾਰ ਹਜ਼ਾਰ ਨੂੰ ਮਣ ਹੈ, ਇੰਨੀ ਮਹਿੰਗੀ ਮਹਿੰਗੀ ਹੈ।
ਹੂੰ। ਹੂੰ। ਮਹਿੰਗੀ ਹੈ।
ਤੇ ਸਰਾਏ ਜੱਟਾਂ ਕੋਲ ਫੋੜ ਦੀ ਟਰਾਲੀ ਟਰਾਲੀ ਸੌ ਮਣ ਕਣਕ ਲੱਦੇ ਮਾਰੋ ਮਾਰ ਕਰ ਦੋ ਘੰਟੇ 'ਚ ਲਾ ਕੇ ਮੁੜ ਕੇ ਆ ਜੇ।
ਹੂੰ। ਹੂੰ।
ਤੇ ਯਾਰ ਤੁਸੀਂ ਬਾਰਡਰ ਬਾਰਡਰ ਦਾ ਖੋਲ੍ਹੋ ਘੱਟੋ ਘੱਟ। ਨਫ਼ਰਤਾਂ ਸਾਡੀਆਂ ਕਿੰਨੀਆਂ ਫੈਲਾਈਆਂ।
ਜੀ।
ਜਿਹੜੀ ਬਾਰਡਰ 'ਤੇ ਪਰੇਡ ਹੁੰਦੇ ਆ, ਉਹ ਫਕਾਰੇ ਮਾਰ ਮਾਰ ਪਰੇਡ ਕਰਦੇ ਆ।
ਹੂੰ। ਹੂੰ।
ਉਹ ਉਧਰ ਫਕਾਰੇ ਮਾਰਦੇ, ਲੱਤਾਂ ਸਿਰ ਤੋਂ ਤਾਂ, ਕਈ ਵਾਰ ਲੱਤਾਂ 'ਚ ਕਈ ਵਾਰ ਚੱਡੇ ਹੀ ਪਾੜ ਜਾਂਦੇ ਆ, ਪੈਂਟਾਂ ਪਾੜ ਜਾਂਦੀਆਂ ਕਿ ਪਰੇਡ ਕਰਦੇ ਨੇ।
ਹੂੰ। ਹੂੰ।
ਕਿਸੇ ਦੁਨੀਆ 'ਤੇ ਇਹ ਪਰੇਡ ਨਹੀਂ ਕਰ ਰਹੇ ਜਿਹੜੀ ਸਾਡੇ ਬਾਰਡਰ 'ਤੇ ਪਰੇਡ।
ਇਹ ਵੀ ਇਹ ਵੀ ਇੱਕ ਕਿਸਮ ਦਾ ਇੱਕ ਨਫ਼ਰਤੀ ਜਿਹਾ ਪ੍ਰਗਟਾਵਾ।
ਜਾਣ ਜਾਣ ਕੇ ਦੇਖੋ, ਇੱਕ ਪਾਸੇ ਤੁਸੀਂ ਹੱਥ ਮਿਲਾਉਂਦੇ ਆ, ਇੱਕ ਪਾਸੇ ਫਕਾਰੇ ਮਾਰਦੇ ਆ।
ਹੂੰ। ਹੂੰ।
ਜੇ ਤੁਸੀਂ ਫਕਾਰੇ ਮਾਰਨੇ ਆਪਣੀ ਰੋ ਤੁਸੀਂ ਆਪਣੀ ਪਰੇਡ ਕਰ ਲਓ, ਆਪਣੀ ਕਰ ਲੈਣ। ਆਪਾਂ ਕਬੱਡੀ ਦੇ ਮੈਚ ਹੁੰਦੇ ਆ, ਪਾਕਿਸਤਾਨ ਦੇ ਮੈਚ ਕਬੱਡੀ ਵਾਲੇ ਖੇਡਦੇ ਆ, ਹਾਕੀ ਦੇ ਮੈਚ ਹੁੰਦੇ ਆ, ਖੇਡਦੇ ਵੀ ਜਾਂਦੇ ਆ।
ਜੀ।
ਆਪਾਂ ਤੇ ਚੀਕਾਂ ਮਾਰਦੇ ਆ, ਆਪਾਂ ਉਹਨਾਂ ਨੂੰ ਗਾਲਾਂ ਕੱਢਦੇ ਆ ਜਾਂ ਸਾਨੂੰ ਗਾਲਾਂ ਕੱਢਦੇ ਆ, ਹੈਂ।
ਹੂੰ। ਹੂੰ।
ਇਹ ਤਾਂ ਘੱਟੋ ਘੱਟ ਤੁਸੀਂ ਯਾਰ ਸਾਨੂੰ ਇਹ ਨਾ ਨਾ ਹੋਣ ਦਿਓ, ਇਹ ਤਾਂ ਕਰਦੇ। ਉਹ ਜੋਗੀ ਜੀ, ਅਸੀਂ ਤਾਂ ਤੁਹਾਡੇ ਰਾਹੀਂ ਇਹ ਕਹਿਣ ਰਹੇ ਹੈਗੇ ਵੀ ਭਾਈ ਸੰਬੰਧ ਠੀਕ ਕਰੋ, ਜਿਹੜੀ ਪਰੇਡ ਕਰਦੇ ਇਹ ਪਰੇਡ ਬੰਦ ਕਰੋ, ਇਹ ਤੁਸੀਂ ਡਰਾਵੇ ਨਾ ਪਾਓ ਲੋਕਾਂ ਨੂੰ, ਨਫ਼ਰਤਾਂ ਨਾ ਪਾਓ ਪਰੇਡ ਦੇ।
ਜੀ।
ਹਾਂਜੀ, ਇਹ ਪਿਆਰ ਨਾਲ ਆਪਣੇ ਹੱਥ ਮਿਲਾ ਕੇ ਪਰੇਡ ਫਿਰ ਕੀ ਹੋ ਜਾਊਗਾ?
ਹੂੰ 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 ਹੂੰ।
ਫਰ ਫਰ ਕਰਦੇ ਜਿਵੇਂ ਝੋਟੇ ਲੜਦੇ ਉਹਦੇ ਕੋਈ ਹੈਗਾ ਹੈਂ।
ਜੀ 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 ਜੀ। ਬਿਲਕੁਲ।
ਵੀ ਇਹ ਤੁਸੀਂ ਕੀ ਲੋਕਾਂ ਨੂੰ ਕੀ ਦਿਖਾਉਂਦੇ ਇਸ ਗੱਲ ਦੀ?
ਜੀ।
ਦੁਨੀਆ 'ਚ ਕਿਤੇ ਪਰੇਡ ਨਹੀਂ ਹੁੰਦੀ ਇਹ ਸਿਰਫ ਸਾਡੇ ਬਾਰਡਰ 'ਤੇ ਪਰੇਡ ਹੁੰਦੀ ਜਾਂ ਫਿਰੋਜ਼ਪੁਰ ਹੁੰਦੀ।
ਹੂੰ। ਬਿਲਕੁਲ। ਹੂੰ।
ਰੱਬ ਦੇ ਵਾਸਤੇ ਹਿੰਦੁਸਤਾਨ ਦੇ ਮਾਲਕੋ, ਅਸੀਂ ਤੁਹਾਡੇ ਤੋਂ ਕੁਝ ਨਹੀਂ ਮੰਗਦੇ, ਤੁਹਾਡਾ ਕੁਝ ਨਹੀਂ ਖੋਹਦੇ। ਸਾਨੂੰ ਯਾਰ ਅੰਮ੍ਰਿਤਸਰ ਅੰਮ੍ਰਿਤਸਰੋਂ ਲਾਹੌਰ ਨੂੰ ਜਾਣ ਦੇ ਕੋਈ ਬੱਸ ਚਲਾ ਦਿਓ। ਅੱਗੇ ਬੱਸਾਂ ਚੱਲਦੀਆਂ ਸੀ, ਉਹ ਬੱਸ ਵੀ ਬੰਦ ਕਰਤੀ ਹੁਣ ਉਹ ਵੀ।
ਜੀ, ਹੂੰ, ਬਿਲਕੁਲ
ਵੀ ਇੰਨੀ ਨਫ਼ਰਤਾਂ ਕਿਉਂ ਫੈਲਾਈ ਜਾਂਦੇ ਆ? ਕੁਝ ਨਹੀਂ, ਕੁਝ ਨਹੀਂ ਚੱਕਦੇ, ਕੋਈ ਚੱਕ ਨਹੀਂ ਲੈ ਜਾਣਾ। ਬਾਰਡਰ ਹੱਦ ਕੱਢੀ, ਉਹ ਉੱਧਰ ਉਹ ਉਹਨਾਂ ਨੂੰ, ਉਹਨਾਂ ਦਾ ਮੁਲਕ ਉਹਨਾਂ ਨੂੰ ਸਲਾਮਤ ਰਵੇ, ਸਾਡਾ ਮੁਲਕ ਸਾਨੂੰ ਸਲਾਮਤ ਰਵੇ।
ਜੀ। ਸਤਿ ਸ਼੍ਰੀ ਅਕਾਲ, Live Punjabi TV ਦੇ ਨਾਲ ਤੁਸੀਂ ਜੁੜ ਚੁੱਕੇ ਹੋ। ਮੈਂ ਹਾਂ ਤੁਹਾਡਾ ਆਪਣਾ ਚਰਨਜੀਤ ਜੋਗੀ। ਰਣਜੀਤ ਬਾਵੇ ਦਾ ਇੱਕ ਗੀਤ ਹੈ ਕਿ ਬਾਪੂ ਫੇਰ ਸੁਣਾ ਕੋਈ ਗੱਲਾਂ ਲਾਹੌਰ ਦੀਆਂ। ਇਹ ਗੀਤ ਜਿਹੜਾ ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਮੰਗ ਵੀ ਹੈ, ਇੱਕ ਬਹੁਤ ਵੱਡਾ ਚਾਅ ਵੀ ਹੈ ਉਸ ਸ਼ਹਿਰ ਦੇ ਬਾਰੇ ਸੁਣਨ ਦਾ ਕਿ ਜਿਸ ਸ਼ਹਿਰ ਦੇ ਕਿਸੇ ਸਮੇਂ ਡੰਕੇ ਬੋਲਦੇ ਹੁੰਦੇ ਸੀ, ਪੂਰੀ ਦੁਨੀਆ ਦੇ ਉੱਪਰ ਉਸ ਰਾਜ ਦੀਆਂ ਗੱਲਾਂ ਚੱਲਦੀਆਂ ਹੁੰਦੀਆਂ ਸੀ। ਔਰ ਲਾਹੌਰ ਸ਼ਹਿਰ ਬਾਰੇ ਤਾਂ ਬਹੁਤ ਸਾਰੀਆਂ ਅਖਾਣਾਂ ਵੀ ਨੇ ਕਿ ਲਾਹੌਰ ਦੇ ਜੰਮੇ ਨੂੰ ਨਿੱਤ ਮੁਹਿੰਮਾਂ, ਕਿ ਜਿਹਨੇ ਲਾਹੌਰ ਨਹੀਂ ਵੇਖਿਆ ਉਹਨੇ ਕੁਝ ਦੇਖਿਆ ਹੀ ਨਹੀਂ। ਸੋ ਇਸ ਤਰੀਕੇ ਦੇ ਨਾਲ ਸਾਡੇ ਦਿਲੋਂ ਦਿਮਾਗ ਦੇ ਵਿੱਚ ਉਸ ਲਾਹੌਰ ਸ਼ਹਿਰ ਦਾ ਕੁਝ ਵੱਖਰਾ ਹੀ ਨਕਸ਼ਾ ਬਣ ਜਾਂਦਾ ਹੈ। ਤੇ ਜਿਹੜੇ ਲੋਕ ਉੱਥੇ ਆਪ ਖੁਦ ਪੱਚੀ ਤੀਹ ਵਾਰੀ ਜਾ ਕੇ ਆਏ ਹੋਣ ਔਰ ਉੱਥੋਂ ਦੀਆਂ ਸਾਨੂੰ ਗੱਲਾਂ ਸੁਣਾਉਣ, ਤਾਂ ਫਿਰ ਸੱਚਮੁੱਚ ਸਾਡੀ ਬੈਠਕ ਵੀ ਜਿਹੜੀ ਹੈ ਨਾ ਬਹੁਤ ਖੂਬਸੂਰਤ ਹੋ ਗੁਜ਼ਰਦੀ ਹੈ। ਸੋ ਅੱਜ ਸਾਡੇ ਨਾਲ ਅਜਿਹੀ ਸ਼ਖਸੀਅਤ ਇਸ ਪ੍ਰੋਗਰਾਮ ਦੇ ਵਿੱਚ ਹੈ ਕਿ ਜਿਨ੍ਹਾਂ ਨੇ ਜੇਕਰ ਗੱਲ ਕਰੀਏ ਰੌਸ਼ਨੀਆਂ ਦੇ ਮੇਲੇ ਦੀ, ਤਾਂ ਆਪਣੀ ਜ਼ਿੰਦਗੀ ਦੇ ਬੇਸ਼ਕੀਮਤੀ ਸਾਲ ਉਹਨਾਂ ਰੌਸ਼ਨੀਆਂ ਦੇ ਮੇਲੇ ਨੂੰ ਦਿੱਤੇ ਨੇ। ਉਸ ਤੋਂ ਬਾਅਦ ਬਾਬੂ ਰਜਬ ਅਲੀ ਦੇ ਨਾਮ ਦੇ ਉੱਪਰ ਉਹਨਾਂ ਨੇ ਮੇਲੇ ਕਰਵਾਏ ਨੇ ਔਰ ਬਹੁਤ ਸਾਰੇ ਸਾਈਂ ਮੀਆਂ ਮੀਰ ਫਾਊਂਡੇਸ਼ਨ ਦੇ ਨਾਮ ਤੇ ਉੱਪਰ ਜਥੇ ਪਾਕਿਸਤਾਨ ਲੈ ਕੇ ਗਏ ਨੇ। ਉੱਥੇ ਲੋਕਾਂ ਨੂੰ ਗੁਰਧਾਮਾਂ ਦੇ ਜਿੱਥੇ ਦਰਸ਼ਨ ਦੀਦਾਰ ਕਰਵਾਏ ਨੇ, ਉੱਥੇ ਜਿਹੜੇ ਲੋਕ ਉਧਰੋਂ ਇੱਧਰ ਆਏ ਸਨ ਉਹਨਾਂ ਦੇ ਆਪਣੇ ਜੱਦੀ ਘਰ ਵੀ ਉਹਨਾਂ ਨੂੰ ਦਿਖਾਏ ਨੇ। ਤੇ ਜਦੋਂ ਕੋਈ ਪਾਕਿਸਤਾਨ ਤੋਂ ਕੋਈ ਨਾਮੀ ਕਲਾਕਾਰ ਆਉਂਦਾ ਤਾਂ ਉਹਨਾਂ ਦੇ ਘਰ ਜ਼ਰੂਰ ਜਾਂਦਾ। ਇਸੇ ਤਰ੍ਹਾਂ ਹੀ ਅੱਜ ਅਸੀਂ ਵੀ ਹਰਭਜਨ ਸਿੰਘ ਬਰਾੜ ਉਹਨਾਂ ਦੇ ਘਰ ਬੈਠੇ ਹਾਂ ਤੇ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ, ਕੁਝ ਉਹਨਾਂ ਦੀਆਂ ਯਾਦਾਂ ਦੇ ਵਿੱਚੋਂ ਕੁਝ ਸੁਣਾਂਗੇ, ਕੁਝ ਦੱਸਾਂਗੇ। ਬਰਾੜ ਸਾਹਿਬ, ਸਭ ਤੋਂ ਪਹਿਲਾਂ ਤੇ ਤੁਹਾਡਾ ਜੀ ਆਇਆਂ ਨੂੰ ਜੀ।
ਜੋਗੀ ਜੀ, ਤੁਹਾਨੂੰ ਤੁਹਾਡੀ ਮਿਹਰਬਾਨੀ, ਤੁਸੀਂ ਚਰਨ ਪਾਏ ਆ ਗਰੀਬ ਖਾਨੇ ਆਏ ਹੋ ਤੇ ਬੜਾ ਹੀ ਚੰਗਾ ਲੱਗਾ। ਬਹੁਤ ਸਾਲਾਂ ਬਾਅਦ ਦੂਰਦਰਸ਼ਨ 'ਤੇ ਤੁਸੀਂ ਹੁੰਦੇ ਸੀ, ਉਦੋਂ ਤੁਸੀਂ ਕਦੇ ਕਦੇ ਬੁਲਾ ਲੈਂਦੇ ਸੀ ਤੇ ਉੱਥੇ ਮਿਲਣ ਦਾ ਮੌਕਾ ਮਿਲਦਾ ਸੀਗਾ, ਉਦੋਂ ਵੀ ਇਹੀ ਗੱਲਾਂ ਕਰਦੇ ਸੀ।
ਜੀ।
ਅੱਜ ਤੋਂ ਵੀਹ ਸਾਲ ਪਹਿਲਾਂ ਦੀ ਗੱਲ, ਪੱਚੀ ਸਾਲ ਪਹਿਲਾਂ ਦੀ ਗੱਲ, ਤੇ ਅੱਜ ਤੁਸੀਂ ਆਏ ਹੋ ਤੇ ਤੁਹਾਨੂੰ ਸਾਡੇ ਕੋਲ ਲਫ਼ਜ਼ ਨਹੀਂ ਗੇ ਜੀ ਆਇਆਂ ਕਹਿਣ ਵਾਸਤੇ, ਕਿਹੜੇ ਕਿਹੜੇ ਲਫ਼ਜ਼ਾਂ ਨਾਲ ਤੁਹਾਡਾ ਜੀ ਆਇਆਂ ਕੀਤਾ ਜਾਵੇ।
ਹੂੰ ਜੀ, ਬਹੁਤ ਮਿਹਰਬਾਨੀ ਤੁਹਾਡੀ। ਤੇ ਗੱਲਾਂ ਕਰਾਂਗੇ ਅੰਮ੍ਰਿਤਸਰ ਦੀਆਂ ਗਲੀਆਂ ਦੇ ਵਿੱਚ ਜਦੋਂ ਅਸੀਂ ਘੁੰਮਦੇ ਹਾਂ ਤੇ ਨਾਲ ਹੀ ਸਾਡੇ ਲਾਹੌਰ ਆ, ਤੇ ਤੁਸੀਂ ਤੇ ਬਹੁਤ ਵਾਰੀ ਉਧਰ ਜਾ ਆਏ ਹੋ, ਤੁਹਾਨੂੰ ਅੰਮ੍ਰਿਤਸਰ ਤੇ ਲਾਹੌਰ ਦੇ ਵਿੱਚ ਕੀ ਕੁਝ ਸਾਂਝਾ ਲੱਗਦਾ ਹੈ?
ਜੋਗੀ ਜੀ, ਪੰਤਾਲੀ ਕਿਲੋਮੀਟਰ ਦਾ ਸਫ਼ਰ ਹੈ ਲਾਹੌਰ ਤੇ ਅੰਮ੍ਰਿਤਸਰ ਦਾ।
ਹੂੰ
ਤੇ ਪਾਕਿਸਤਾਨ 'ਚ ਬਣਨ ਤੋਂ ਪਹਿਲਾਂ ਅੰਮ੍ਰਿਤਸਰੋਂ ਟਾਂਗੇ ਲਾਹੌਰ ਜਾਂਦੇ ਸੀ ਤੇ ਲਾਹੌਰ ਤੋਂ ਟਾਂਗੇ ਅੰਮ੍ਰਿਤਸਰ ਆਉਂਦੇ ਸੀ।
ਹੂੰ ਹੂੰ
ਟਾਂਗਿਆਂ ਤੇ ਲੋਕੀ ਆ ਜਾ ਕੇ ਤੇ ਚਲੋ ਜਾਂਦੇ ਸੀ, ਮੁੜ ਕੇ ਸ਼ਾਮੀ ਆ ਜਾਣਾ। ਫੇਰ ਲੋਕੀ ਅੰਮ੍ਰਿਤਸਰ ਤੋਂ ਮੁਜਰਾ ਦੇਖਣ ਲਾਹੌਰ ਜਾਂਦੇ ਸੀ, ਜਿਹੜੇ ਖਾਣ ਪੀਣ ਦੇ ਸ਼ੌਕੀਨ ਸੀ।
ਅੱਛਾ। ਹੂੰ
ਇਸ ਵੇਲੇ ਸ਼ਾਮ ਨੂੰ ਤੁਰਲੇ ਬੰਨ ਛੱਡ ਕੇ ਕੱਪੜੇ ਪਾ ਕੇ ਟਾਂਗਾ ਜੋੜਨਾ, ਚਲੋ ਮੁਜਰਾ ਦੇਖ ਕੇ ਰਾਤ ਨੂੰ ਸਰਦਾਰ ਜੀ ਉਹਨਾਂ ਮੁਜਰਾ ਪਾਉਣਾ ਦੋ ਤਿੰਨ ਘੰਟੇ 'ਚ, ਦੋ ਤਿੰਨ ਘੰਟੇ 'ਚ ਉਹਨਾਂ ਨੇ ਆਪਣਾ ਮੁਜਰਾ ਦੇਖ ਕੇ ਅਤੇ ਉਹਦਾ ਉਹ ਆ ਜਾਣਾ।
ਹੂੰ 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 ਹੂੰ
ਅਤੇ ਜਿਉਂ ਸੰਤਾਲੀ ਬਣਿਆ, ਦੇਖੋ ਸਾਡਾ ਪੰਜਾਬ ਦਾ ਸ਼ਹਿਰ ਸੀ ਲਾਹੌਰ, ਜਦੋਂ ਇਹ ਸੰਤਾਲੀ ਦਾ ਵਟਾਂਦਰਾ ਹੋਇਆ, ਦਸ ਲੱਖ ਬੰਦਾ ਉਦੋਂ ਮਾਰਿਆ ਗਿਆ ਸੀ ਅਤੇ ਇੱਕ ਕਰੋੜ ਦਾ ਤਬਾਦਲਾ ਹੋਇਆ ਸੀ।
ਜੀ, ਹੂੰ
ਪੈਂਤੀ ਹਜ਼ਾਰ ਸਾਡੀ ਕੁੜੀ, ਪੰਜਾਬੀ ਕੁੜੀ, ਸਿੱਖਾਂ ਦੀ, ਮੁਸਲਮਾਨਾਂ ਦੀ, ਹਿੰਦੂਆਂ ਦੀ, ਅਤੇ ਉਹ ਇੱਧਰ ਉੱਧਰ ਰਹਿ ਗਈਆਂ ਸੀ।
ਹੂੰ
ਸਾਡੀਆਂ ਕੁੜੀਆਂ ਉਹ ਤੁਸੀਂ ਅਸੀਂ ਉੱਧਰੋਂ ਆਏ ਪਾਕਿਸਤਾਨ ਤੋਂ, ਸਾਡੀਆਂ ਉੱਧਰ ਰਹਿ ਗਈਆਂ ਅਤੇ ਮੁਸਲਮਾਨਾਂ ਦੀਆਂ ਕੁੜੀਆਂ ਇੱਧਰ ਰਹਿ ਗਈਆਂ।
ਹੂੰ ਹੂੰ
ਜਿਹੜੇ ਜਿਨ੍ਹਾਂ ਨੇ ਰਾਤ ਰੋਟੀ ਇਕੱਠਿਆਂ ਖਾਧੀ, ਇਕੱਠਿਆਂ ਦਾਰੂ ਪੀਤੀ, ਇਕੱਠਿਆਂ ਗੱਲਾਂ ਕੀਤੀਆਂ, ਅਤੇ ਸਵੇਰ ਨੂੰ ਉਹੀ ਦੁਸ਼ਮਣ ਬਣ ਗਏ।
ਹੂੰ
ਸਵੇਰ ਨੂੰ ਇਹ ਨਹੀਂ ਪਤਾ ਵੀ ਕੀ ਹੋਇਆ, ਜੇ ਉਹੀ ਨੇ ਡਾਂਗਾਂ ਕੱਢ ਲਈਆਂ, ਕਿਰਪਾਨਾਂ ਕੱਢ ਲਈਆਂ ਅਤੇ ਵੱਢ ਟੁੱਕ ਹੋ ਗਈ। ਆਹ ਸਾਡੇ ਨਾਲ ਦੀ ਇੱਥੇ ਜਾਂਦੀ ਹੈਗੀ ਆ ਲਾਈਨ, ਜਾਂਦੀ ਲਾਹੌਰ ਨੂੰ, ਸਾਡੇ ਪਿਛਲੇ ਆਪਣੇ ਘਰ ਦੇ ਪਿਛਲੇ ਪਾਸੇ ਦੀ।
ਹੂੰ ਹੂੰ
ਤੇ ਇੱਥੇ ਲਾਹੌਰ ਜਿਹੜੀ ਗੱਡੀ ਪਾਕਿਸਤਾਨੀ ਮੁਸਲਮਾਨਾਂ ਦੀ ਗੱਡੀ ਜਾਂਦੀ ਸੀ, ਉਹ ਵਿਚਾਰੀ ਸਾਰੀ ਗੱਡੀ ਵੱਢੀ ਇੱਥੇ ਲੋਕਾਂ ਨੇ।
ਅੱਛਾ।
ਅਤੇ ਵੱਢੀ ਕਿਹਨੇ? ਜਿਨ੍ਹਾਂ ਨੇ ਚੋਰਾਂ ਯਾਰਾਂ ਨੇ ਜਾਂ ਬਸ਼ੰਡਿਆਂ ਨੇ, ਭਲੇ ਮਾਨਸ ਬੰਦੇ ਨੇ, ਨਾ ਮੁਸਲਮਾਨ ਨੇ ਕੋਈ ਸਿੱਖ ਹਿੰਦੂ ਵੱਢਿਆ ਅਤੇ ਨਾ ਚੰਗੇ ਸਿੱਖ ਹਿੰਦੂ ਨੇ ਮੁਸਲਮਾਨ ਵੱਢਿਆ ਇੱਥੇ।
ਹੂੰ
ਜਿਹੜੇ ਮਾੜੇ ਬੰਦੇ ਸੀਗੇ, ਲੁੱਟਾਂ ਖੋਹਾਂ ਵਾਲੇ ਸੀ, ਚੰਗੇ ਨਹੀਂ ਸੀ, ਕਿਉਂਕਿ ਹਰ ਚੰਗੇ ਚੰਗੇ ਮਾੜੇ ਲੋਕ ਹੁੰਦੇ ਆ, ਪਰਿਵਾਰ 'ਚ ਵੀ ਹੁੰਦੇ ਆ।
ਜੀ,
ਇੱਕ ਮਾਂ ਇੱਕ ਸੰਤ ਸੰਤ ਜੰਮਦੀ ਹੈ, ਇੱਕ ਬਦਮਾਸ਼ ਜੰਮਦੀ ਹੈ, ਉਹ ਹੁੰਦੀ ਹੈ, ਅਤੇ ਉਹਨਾਂ ਦਾ ਵੀ ਉਹ ਹੁੰਦੇ ਸੀ।
ਜੀ
ਇਸੇ ਤਰ੍ਹਾਂ ਹੀ ਉਹਨਾਂ ਜਦੋਂ ਸੰਤਾਲੀ ਵੇਲੇ ਹੋਇਆ, ਇਹ ਲੋਕਾਂ ਦਾ ਹਾਲ ਹੋਇਆ।
ਬਿਲਕੁਲ ਜੀ। ਰੌਲੇ ਰੌਲੇ ਆਪਾਂ ਇਹਨੂੰ ਹੀ ਕਹਿੰਦੇ ਆ।
ਅਤੇ ਜਾਂ ਹਾਂ ਰੌਲੇ ਹੋਏ ਆ, ਕਿਸੇ ਨੂੰ ਪਤਾ ਹੀ ਨਹੀਂ ਸੀ ਵੀ ਕੀ ਹੋਇਆ ਅਤੇ ਸਮਝ ਨਹੀਂ।
ਹੂੰ
ਅਸੀਂ ਵੀ ਅਸੀਂ ਵੀ ਪਾਕਿਸਤਾਨ ਤੋਂ ਆਏ ਸੀ।
ਤੁਸੀਂ ਕਿੱਥੋਂ ਸੀ ਪਿੱਛੋਂ?
ਅਸੀਂ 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 ਉੱਥੋਂ ਖਾਨ ਖਾਨੇਵਾਲ ਤੋਂ ਆਏ ਸੀ, ਜ਼ਿਲ੍ਹਾ ਮੁਲਤਾਨ ਸੀ।
ਅੱਛਾ ਅੱਛਾ ਜੀ।
ਅਤੇ ਸਾਡੀ ਉੱਥੋਂ ਜਦੋਂ ਨੰਗੇ, ਅਤੇ ਜਦੋਂ ਸਾਡੀ ਉੱਥੋਂ ਪਤਾ ਲੱਗਿਆ ਵੀ ਹੁਣ ਜਾਣਾ ਪੈਣਾ, ਅਤੇ ਸਾਡੀ ਮਾਂ ਨੇ ਉਹ ਥੋੜ੍ਹਾ ਬਹੁਤਾ ਸੋਨਾ ਸੀਗਾ, ਸਾਡੇ ਘਰੇ ਜੰਡ ਹੁੰਦਾ ਸੀਗਾ, ਉਹ ਜੰਡ ਥੱਲੇ ਪੱਟ ਕੇ ਦੱਬਤਾ ਵੀ ਚਲੋ ਮੁੜ ਕੇ ਖੋਲ੍ਹ ਲਾਂਗੇ।
ਹੂੰ ਹੂੰ ਅੱਛਾ, ਵੀ ਆਸ ਸੀ ਮੁੜ ਕੇ ਵਾਪਸ ਆ ਜਾਣਾ।
ਗਊਆਂ ਮੱਝੀਆਂ ਸੀਗੀਆਂ ਹੈਂ ਵੀ ਮੁੜ ਕੇ ਆਪਾਂ ਪਤਾ ਹੀ ਨਹੀਂ ਸੀ ਇਹ ਗੱਲ ਦਾ ਵੀ ਕਿਸੇ ਨੂੰ, ਨਾ ਇਹਨਾਂ ਨੂੰ ਪਤਾ ਸੀ, ਨਾ ਉੱਧਰੋਂ ਅਸੀਂ ਆਏ ਸਾਨੂੰ ਪਤਾ ਸੀ ਵੀ ਮੁੜ ਕੇ ਨਹੀਂ ਜਾਣਾ।
ਹੂੰ ਹੂੰ
ਭਰੀਆਂ ਹਵੇਲੀਆਂ। ਫਿਰ ਸਾਡੀ ਮਾਂ ਨੇ ਜਦੋਂ ਅਸੀਂ ਇੱਥੇ ਆ ਗਏ, ਬੜੇ ਦੁੱਖਾਂ ਝੱਲੇ, ਅਤੇ ਘਰੇ ਆਟਾ ਨਾ ਹੋਣਾ, ਰੋਟੀ ਕਣਕ ਨਾ ਹੋਣਾ ਹੋਣੀ, ਕਿਉਂਕਿ ਜਦੋਂ ਸੰਤਾਲੀ 'ਚ ਉੱਥੋਂ ਆਏ, ਫਿਰ ਇੱਥੇ ਫਲੱਡ ਹੋਣੇ ਸ਼ੁਰੂ ਹੋ ਗਏ, ਤਕਰੀਬਨ ਪੰਜਾਹ ਦੇ ਨੇੜੇ ਪਾਣੀ ਪੂਣੀ ਆਏ।
ਹੂੰ
ਫਿਰ ਉਹ ਪੰਜ ਸੱਤ ਸਾਲ ਫਸਲ ਹੀ ਕੋਈ ਨਹੀਂ ਹੋਈ ਅਤੇ ਲੋਕਾਂ ਦੇ ਬੜੇ ਮਾੜੇ ਹਾਲ ਸੀ।
ਹੂੰ
ਫਿਰ ਉਹ ਰਿਸ਼ਤੇ ਇੱਕ ਮਣ ਪੱਕੀ ਤਕਰੀਬਨ ਮਕਈ ਲੈਣੀ ਅਤੇ ਡੇਢ ਮਣ ਕਣਕ ਮੋੜਨੀ।
ਹੂੰ ਹਾਂਜੀ।
ਹੁਣ ਤਾਂ ਡੇਢੀਆਂ ਸਵਾਈਆਂ ਕੇ ਜਾਣਦਾ ਕੋਈ ਨਹੀਂ, ਉਦੋਂ ਕਹਿੰਦੇ ਵੀ ਡੇਢੀਆਂ ਸਵਾਈਆਂ 'ਤੇ ਖਾਂਦੇ ਰਹੇ ਅਸੀਂ। ਅਤੇ ਫਿਰ ਮਾਂ ਸਾਡੀ ਮਾਂ ਨੇ ਕਹਿਣਾ ਵੀ ਪੁੱਤ ਆਪਾਂ ਮੁਸਲਮਾਨ ਹੀ ਬਣ ਜਾਂਦੇ ਉੱਥੇ, ਨਾ ਕੀ ਲੈਣਾ ਸੀ ਆ ਕੇ ਆਪਾਂ।
ਹੂੰ ਹੂੰ ਹੂੰ
ਅਤੇ ਜਿਹੜੇ ਹੁਣ ਵੀ ਉੱਥੇ ਪਾਕਿਸਤਾਨ 'ਚ ਚੀਮੇ, ਚੱਠੇ, ਜਿਹੜੇ ਕਿ ਸੰਧੂ ਸੰਧੂ ਆ, ਗਿੱਲ ਆ, ਗਿੱਲ ਆ, ਹੋਰ ਸਾਰੇ ਸਾਰੇ ਗੋਤ ਹੈਗੇ ਆ, ਉਹ ਸਾਰੇ ਸਿੱਖਾਂ ਤੋਂ ਮੁਸਲਮਾਨਾਂ ਮੁਸਲਮਾਨ ਬਣੇ ਹੋਏ ਆ।
ਅੱਛਾ। ਸੰਧੂ ਵੀ ਹੈਗੇ ਆ। ਹੂੰ ਹੂੰ
ਤੇ ਉਹ ਫਿਰ ਉਹਨਾਂ ਨੇ ਨਾਂ ਉੱਥੇ ਆਪਣੇ ਰੱਖ ਲਏ।
ਹੂੰ
ਕਈ ਵਿਚਾਰੇ ਮੁੜ ਕੇ ਇੱਧਰ ਆ ਗਏ, ਫਿਰ ਇੱਧਰ ਪਰਿਵਾਰ ਵੰਡੇ ਗਏ।
ਹੂੰ
ਫਿਰ ਸਾਡੀ ਫਾਊਂਡੇਸ਼ਨ, ਅਸੀਂ ਦੋ ਹਜ਼ਾਰ ਪੰਜ 'ਚ ਫਾਊਂਡੇਸ਼ਨ ਬਣਾਈ, ਸਾਈਂ ਮੀਆਂ ਮੀਰ ਇੰਟਰਨੈਸ਼ਨਲ ਫਾਊਂਡੇਸ਼ਨ।
ਹੂੰ ਹੂੰ
ਅਤੇ ਫਿਰ ਅਸੀਂ ਤਕਰੀਬਨ ਉਹ ਉਦੋਂ ਮਨ ਸੀ ਵੀ ਯਾਰ ਸਾਡੀ ਮਾਂ ਦੀਆਂ ਗੱਲਾਂ ਸਾਨੂੰ ਸੁਣਾਉਣੀਆਂ, ਉਹ ਅਸੀਂ ਸਾਡੇ ਮਨ 'ਚ ਆਉਣੀਆਂ। ਫਿਰ ਅਸੀਂ ਕੋਸ਼ਿਸ਼ ਕੀਤੀ ਵੀ ਲੱਭ ਲੱਭ ਕੇ ਲੱਭ ਲੱਭ ਕੇ ਉਹ ਬੰਦੇ ਮਿਲਾਈਏ।
ਹੂੰ
ਫਿਰ ਅਸੀਂ ਜਥਾ ਜਾਣਾ ਸ਼ੁਰੂ ਕੀਤਾ ਪਾਕਿਸਤਾਨ 'ਚ।
ਅੱਛਾ ਜੀ।
ਤਕਰੀਬਨ ਅਸੀਂ ਦੋ ਪੰਜ ਛੇ 'ਚ ਫਾਊਂਡੇਸ਼ਨ ਬਣਾਈ।
ਹੂੰ
ਫਿਰ ਅਸੀਂ ਸੱਤ ਅੱਠ 'ਚ ਜਥਾ ਲਿਜਾਣਾ ਸ਼ੁਰੂ ਕੀਤਾ।
ਹੂੰ
ਜਿਹੜੇ ਬੰਦੇ ਇੱਧਰੋਂ ਲੈ ਕੇ ਜਾਣੇ, ਉਹਨਾਂ ਨੂੰ ਉਹਨਾਂ ਦੇ ਘਰ ਦਿਖਾ ਕੇ ਲੈ ਕੇ ਆਉਣੇ, ਉਹਨਾਂ ਨੂੰ ਉਹਨਾਂ ਦੇ ਖੂਹ, ਪਿੰਡ, ਉਹਨਾਂ ਦੇ ਯਾਰ ਦੋਸਤ ਮਿਲਾਏ ਅਤੇ ਤਕਰੀਬਨ ਦਸ ਹਜ਼ਾਰ ਬੰਦਾ ਅਸੀਂ ਹੁਣ ਤੱਕ ਮਿਲਾ ਬੈਠੇ ਹਾਂ।
ਅੱਛਾ ਜੀ, ਉਹਨਾਂ ਦਾ ਮੇਲ ਮਿਲਾਪ ਕਰਾਇਆ ਤੇ ਆਪਣੇ ਘਰ ਵੀ ਗਏ?
ਉਹਨਾਂ ਦਾ ਮਿਲਾਪ ਹੈ ਜੋ। ਹਾਂ, ਆਪਣੇ ਆਪਣੇ ਘਰ ਵੀ ਗਏ, ਪਰ ਉਹ ਘਰ ਹੈ ਹੀ ਨਹੀਂ ਸਾਡਾ। ਸਾਡੇ ਉਹ ਸਿੱਖਾਂ ਦਾ ਪਿੰਡ ਸੀਗਾ ਅਤੇ ਸਿੱਖ ਸਾਰੇ ਉੱਥੋਂ ਆ ਗਏ ਅਤੇ ਫਿਰ ਮੁਸਲਮਾਨਾਂ ਸੀਗਾ ਸਾਡਾ ਕੋਈ ਘਰ ਕੋ ਸਭ।
ਹੂੰ ਹੂੰ
ਹੁਣ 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 ਪੈਂਹਠ ਸਾਲ ਹੋ ਗਏ, ਸੱਤਰ ਸਾਲ ਹੋ ਗਏ, ਸੱਤਰ ਤੋਂ ਵੀ ਵੱਧ ਹੋ ਗਏ।
ਉਹ ਏਜੰਟ ਵੀ ਨਹੀਂ ਲੱਭਾ ਹੋਣਾ। ਹੂੰ
ਹੁਣ ਨਿਸ਼ਾਨੀਆਂ ਸਾਰੀਆਂ ਘਰ ਕੋਈ ਨਾ ਮਾੜੀ ਮੋਟੀ ਇੱਟ ਲੱਗੀ ਹੈ, ਨਹੀਂ ਉਹ ਜਿਹੜਾ ਮਕਾਨ ਸੀ ਉਹ ਢਹਿ ਢੂ ਗਏ, ਸਾਡੇ ਵੀ ਢਹਿ ਗਏ ਇੱਧਰ।
ਹੂੰ ਹੂੰ
ਸਾਡੇ ਪਹਿਲਾਂ ਕਿੰਨੇ ਬਹੁਤ ਗੁਰਦੁਆਰੇ ਉੱਧਰ ਸੀਗੇ ਪਾਕਿਸਤਾਨ ਦੇ ਵਿੱਚ।
ਜੀ ਹੂੰ
ਉਹ ਜਦੋਂ ਗੁਰਦੁਆਰੇ ਰਾਖੀ ਨਾ ਰਹੀ ਅਤੇ ਜਿਵੇਂ ਮੰਦਰ ਸੀ, ਗੁਰਦੁਆਰੇ ਸੀ, ਉੱਥੇ ਕੋਈ ਪੁਜਾਰੀ ਨਾ ਰਿਹਾ, ਭਾਈ ਨਾ ਰਿਹਾ, ਉਹ ਸਾਰੇ ਗੁਰਦੁਆਰੇ ਢਹਿ ਗਏ।
ਹੂੰ ਹੂੰ
ਐਵੇਂ ਉਹਨਾਂ ਦੇ ਮਸੀਤਾਂ ਢਹਿ ਗਈਆਂ ਮੁਸਲਮਾਨਾਂ ਦੇ ਪਾਕਿਸਤਾਨ ਦੀਆਂ ਮਸੀਤਾਂ ਲਾ ਕੇ ਲੋਕਾਂ ਨੇ ਕਬਜ਼ੇ ਕਰ ਲਏ।
ਜੀ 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 ਕਿਉਂਕਿ ਉਧਰ ਸਾਂਭ ਸੰਭਾਲ ਨਹੀਂ ਹੋਊਗੀ ਤਾਂ ਫਿਰ ਆਪੇ।
ਸਾਂਭ ਸੰਭਾਲ ਜਦੋਂ ਬੰਦਾ ਹੀ ਨਹੀਂ, ਜੇ ਬੰਦਾ ਹੀ ਨਹੀਂ ਰਹੇ ਜੀ, ਸਾਂਭ ਸੰਭਾਲ ਕਿਹਨੇ ਕਰਨੀ ਸੀ?
ਹੂੰ ਬਿਲਕੁਲ, ਜਿਵੇਂ ਤੁਸੀਂ ਗੱਲ ਕੀਤੀ ਹੈ, ਇਹ ਗੱਲ ਬੜੀ ਦਿਲ ਨੂੰ ਲੱਗਦੀ ਹੈ ਕਿ ਯਾਰ ਜੇਕਰ ਉਧਰ ਹੀ ਰਹਿ ਜਾਂਦੇ, ਕਿਤੇ ਮੁਸਲਮਾਨ ਹੀ ਬਣ ਜਾਂਦੇ, ਤੇ ਉਹ ਮੁਸਲਮਾਨ ਵੀ ਤਾਂ ਸੋਚਦੇ ਹੋਣਗੇ ਕਿ ਯਾਰ ਜੇਕਰ ਅਸੀਂ ਸਿੱਖ ਬਣ ਗਏ ਉਧਰ ਹੀ ਚੱਲ ਜਾਂਦੇ।
ਹਾਂ, ਨਹੀਂ ਹੋਏ ਹੋਏ ਹੈ ਜੀ, ਹੈ ਹੁਣ ਹੁਣ ਵੀ ਹੈ।
ਇਹ ਇਦਾਂ ਦੀਆਂ ਵੀ ਕੋਈ ਫੀਲਿੰਗ ਹੈਗੀਆਂ? ਹੂੰ
ਜਿਹੜੀਆਂ ਕੁੜੀਆਂ ਉੱਧਰੋਂ ਰਹਿ ਗਈਆਂ, ਕੀ ਇੱਕ ਵਾਰੀ ਕੀ ਹੋਇਆ ਵੀ ਇੱਥੋਂ ਮੈਂ ਪਾਸਪੋਰਟ ਫੜਿਆ, ਇੱਕ ਪਾਸਪੋਰਟ ਫੜਿਆ ਅਤੇ ਪਾਸਪੋਰਟ ਸੀ ਮੋਗੇ ਜ਼ਿਲ੍ਹੇ ਦਾ।
ਹੂੰ
ਹੁਣ ਪਿੰਡ ਲਈ ਇਹਦਾ ਨਾਂ ਲਈਏ ਤਾਂ ਕੱਲ੍ਹ ਨੂੰ ਉਹਦਾ ਰੌਲਾ ਪਜੂ ਵੀ ਸਾਡੀ ਮਾਂ ਨੂੰ ਦੱਸਿਆ ਕਿਸੇ ਨੇ ਕਿਉਂ ਕੀਤਾ।
ਹਾਂਜੀ। ਹੂੰ
ਅਤੇ ਮੈਂ ਜਦੋਂ ਇੱਥੇ ਆਇਆ, ਇੱਥੋਂ ਪਾਸਪੋਰਟ ਦੇ ਵੀਜ਼ੇ ਲਵਾ ਕੇ ਲਿਆਇਆ ਪਾਕਿਸਤਾਨ ਪਾਕਿਸਤਾਨ ਦੇ।
ਹੂੰ
ਉਹ ਬੀਬੀ ਦਾ ਨਾਂ ਨਾਂ ਕਰਤਾਰ ਕੌਰ ਸੀਗਾ ਰੱਖਿਆ ਅਤੇ ਪਿਤਾ ਨਾਂ ਲਿਖਿਆ ਰਹਿਮਤ ਅਲੀ।
ਹੂੰ ਅੱਛਾ।
ਅਤੇ ਉਹ ਮੈਂ ਉਹਨੂੰ ਵੇਖਿਆ ਵੀ ਬੀਬੀ ਵੀ ਤੂੰ ਮੁਸਲਮਾਨਾਂ ਦੀ ਕੁੜੀ ਹੈ।
ਹੂੰ
ਉਹ ਕਹਿੰਦੇ ਤੈਨੂੰ ਕਿਹਨੇ ਕਿਹਾ?
ਹੂੰ ਹੂੰ
ਉਹ ਘਬਰਾ ਗਈ ਇੱਕਦਮ। ਅਤੇ ਉਹ ਉਹ ਕੁੜੀ ਰਹਿ ਰਹਿ ਗਈ ਸੀ ਉਦੋਂ, ਜਦੋਂ ਉਦੋਂ ਪਾਕਿਸਤਾਨ ਕੀ ਕੀ ਕਿਵੇਂ ਹੋਇਆ ਵੀ ਜਦੋਂ ਕਾਫਲੇ ਨਿਕਲੇ ਘਰਾਂ 'ਚੋਂ, ਵੱਢ ਟੁੱਕ ਹੋਈ, ਬੰਦੇ ਮਾਰਤੇ ਮੁਸਲਮਾਨ ਦੇ ਸਾਰੇ ਮਾਰਤੇ, ਐਵੇਂ ਹੀ ਉੱਧਰ ਸਾਡੇ ਹੋਇਆ।
ਹੂੰ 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 ਹੂੰ
ਉਹ ਕੁੜੀ ਜਦੋਂ ਰਹਿ ਗਈ ਅਤੇ ਕੁੜੀ ਨੇ ਉਹ ਬੱਚਾ ਚੁੱਕਿਆ ਸੀ, ਛੋਟਾ ਭਰਾ ਬੰਦਾ ਸੀ ਉਹਦਾ, ਉਹਨੇ ਨਜ਼ਰੋਂ ਚੱਕਿਆ ਸੀ ਅਤੇ ਉਹ ਬਦਮਾਸ਼ ਨੂੰ ਪੈ ਬਾਹਰ ਪੈ ਗਈ ਪਿੰਡ ਪਿੰਡ 'ਚੋਂ ਵੀ ਮੁਸਲਮਾਨੀ ਢਾਹ ਲਓ, ਕਰ ਲਓ।
ਹੂੰ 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 ਹੂੰ
ਉਹ ਉਹਨਾਂ ਨੇ ਕੱਪੜੇ ਕੁਪੜੇ ਪਾੜਤੇ, ਬੱਚਾ ਖੋਹ ਕੇ ਸਿੱਟਤਾ। ਦੋ ਤਿੰਨ ਬੰਦੇ ਸਾਹਮਣੇ ਪਿੰਡ ਦੇ ਕੋਈ ਚੰਗੇ ਭਲੇ ਉਹਨੂੰ ਨਜ਼ਰ ਆਉਂਦੇ ਸੀਗੇ ਕਰਕੇ ਸੀ, ਅਤੇ ਉਹ ਆਉਂਦੇ ਆਉਂਦੇ ਸੀ, ਉਹਨੇ ਵੇਖਿਆ ਵੀ ਇਹ ਤਾਂ ਉਹਨਾਂ ਨੇ ਭੱਜ ਕੇ ਛਡਾ ਲਿਆ, ਖੋਹ ਲਿਆ ਕੁੜੀ।
ਹੂੰ ਹੂੰ
ਉਹ ਬੰਦੇ ਨੇ ਚਾਦਰਾ ਖੋਲ੍ਹਿਆ ਆਪਣਾ, ਉਹਨੂੰ ਦਿੱਤਾ, ਬੀਬੀ ਤੂੰ ਚਾਦਰਾ ਚਾਦਰਾ ਲੈ ਉੱਤੇ ਬੰਨ ਬੰਨ ਲਾ, ਲੈ ਲੈ ਕੱਪੜੇ।
ਹੂੰ
ਫਿਰ ਉਹ ਕੱਪੜੇ ਉਹਨੂੰ ਬੀਬੀ ਨੂੰ ਆਪਣੇ ਘਰੇ ਲਿਆਏ।
ਹੂੰ।
ਤੇ ਉਹ ਕਾਫਲਾ ਗਾਂਹ ਲੰਘ ਗਿਆ।
ਹੂੰ।
ਉਹਨਾਂ ਕਿਹਾ ਵੀ ਕਾਫਲੇ ਨਾਲ ਵੀ ਤੈਨੂੰ ਮਿਲਾ ਦਿਆਂਗੇ ਜਾਂ ਪਿੱਛੇ ਭੇਜ ਦਿਆਂਗੇ ਤੈਨੂੰ ਅਸੀਂ, ਜਾਂ ਜਾਂ ਨਾ ਮਿਲੇ ਕੋਈ ਮੁੰਡਾ ਲੱਭ ਲਾਂਗੇ ਮੁਸਲਮਾਨਾਂ ਦਾ ਤੇਰਾ ਵੀ, ਉਹਦੇ ਨਾਲ ਨਿਕਾਹ ਕਰ ਦਿਆਂਗੇ, ਤੈਨੂੰ ਰੱਖ ਲਾਂਗੇ।
ਹੂੰ।
ਉਹ ਫਿਰ ਜਦੋਂ ਦੋ ਚਾਰ ਮਹੀਨੇ ਘਰੇ ਰਹੀ ਉਹਨਾਂ ਦੇ ਵਿਚਾਰੀ, ਕਾਫਲੇ ਲਾਂਘ ਗਾਂਹ ਲੰਘ ਗਏ, ਕਦੀ ਗਏ ਨਾ ਮੇਲ ਹੋਇਆ। ਫਿਰ ਉਹ ਕਹਿੰਦੀ ਵੀ ਹੁਣ ਮੈਨੂੰ ਤੂੰ ਕਿਹਦੇ ਨਾਲ ਵਿਆਹੇਂਗਾ, ਤੂੰ ਆਪ ਮੇਰੇ ਤੂੰ ਮੇਰੀ ਇੱਜ਼ਤ ਬਚਾਈ ਆ ਰੱਖਿਆ ਤੇ ਮੈਨੂੰ ਤੂੰ ਆਪ ਹੀ ਰੱਖ ਲੈ।
ਅੱਛਾ।
ਉਹ ਫਿਰ ਜਦੋਂ ਰੱਖਿਆ ਤੇ ਮੁੜ ਕੇ ਫਿਰ ਉਹ ਲੱਭਦੇ ਲੱਭਦੇ ਕਰਕੇ ਮੁੜ ਕੇ ਉਹਨਾਂ ਦਾ ਇੱਥੇ ਪਤਾ ਲੱਗ ਗਿਆ ਕਿ ਉਹ ਬੀਬੀ ਜਿਉਂਦੀ ਹੈ।
ਹੂੰ। ਹੂੰ।
ਫਿਰ ਅਸੀਂ ਉਹ ਉਹਨਾਂ ਦਾ ਪਤਾ ਉਹਨਾਂ ਨੂੰ ਰੱਖਿਆ। ਉਹ ਫਿਰ ਅਸੀਂ ਲੈ ਕੇ ਜਦੋਂ ਸਟੇਸ਼ਨ 'ਤੇ ਅਸੀਂ ਉਹ ਗਏ, ਅਸੀਂ ਇੱਥੋਂ ਵੀਜ਼ਾ ਲਵਾਇਆ।
ਹੂੰ।
ਜਦੋਂ ਅਸੀਂ ਬਾਰਡਰ 'ਤੇ ਗਏ, ਬਾਰਡਰ 'ਤੇ ਗਏ ਤੇ ਬਾਰੇ ਪਰਲੇ ਪਾਸੇ ਲੰਘਾਇਆ, ਉਹ ਸੱਠ ਪੈਂਹਠ ਜੀ ਘਰ ਦੇ ਉਹਨੂੰ ਲੈਣ ਆਏ ਸੀ ਬੈਠੇ ਲੈਣ ਆਏ ਬੈਠੇ ਪਾਕਿਸਤਾਨ ਤੋਂ।
ਲੈਣ ਆਏ ਉੱਧਰ ਪਾਕਿਸਤਾਨ ਤੋਂ। ਹੂੰ।
ਉਹ ਜਿਉਂ ਚੀਕ ਚਿਹਾੜਾ ਪੈ ਗਿਆ ਉੱਥੇ ਉਹਨਾਂ ਦਾ, ਕੋਈ ਛੱਡੇ ਕੋਈ ਪਕੜੇ ਵੀ ਕੀ ਹੋਇਆ।
ਹੂੰ।
ਤੇ ਉਹ ਫਿਰ ਦੁਨੀਆ ਸਾਰੀ ਉਸ ਦੇਖਣ ਵੀ ਇਹ ਇੰਨਾ ਦੁੱਖ ਦਰਦ ਆ ਵੀ ਵੀ ਪਿਛੜੇ ਦਾ।
ਹੂੰ।
ਤੇ ਉਹ ਫਿਰ ਇਸ ਤਰ੍ਹਾਂ ਦਾ ਤਕਰੀਬਨ ਦਸ ਲੱਖ ਬੰਦਾ ਜਿਹੜਾ ਮਾਰਿਆ ਗਿਆ ਸੀ, ਤਕਰੀਬਨ ਇੱਕ ਕਰੋੜ ਦਾ ਤਬਾਦਲਾ ਹੋਇਆ। ਤੇ ਬਹੁਤ ਸਾਰੀਆਂ ਫਿਰ ਉਹ ਰੂਹਾਂ ਅਸੀਂ ਮਨ 'ਚ ਹੋਇਆ ਤੇ ਅਸੀਂ ਵੀ ਤਕਰੀਬਨ ਦਸ ਅੱਠ ਸੱਤ ਹਜ਼ਾਰ ਦੇ ਨੇੜੇ ਦੇ ਬੰਦਾ ਫਿਰ ਉਦੋਂ ਬੰਦਾ ਬੀਬੀ ਬੱਚੇ ਬੁੜੀਆਂ ਕੁਛ ਇੱਧਰੋਂ ਮਿਲਾਏ, ਕੁਛ ਉੱਧਰੋਂ ਮਿਲਾਏ।
ਹੂੰ। ਹੂੰ।
ਫਿਰ ਅਸੀਂ ਜਥੇ ਪਾਕਿਸਤਾਨ ਤੋਂ ਵੀ ਬਗੈਰ ਬੁਲਾਉਣ ਲੱਗ ਗਏ।
ਹੂੰ।
ਫਿਰ ਇੱਥੇ ਆ ਕੇ ਉਹਨਾਂ ਦੇ ਜਿਹਨੇ ਕੋਈ ਕਿਵੇਂ ਕੋਈ ਜਲੰਧਰੋਂ ਆਇਆ, ਕੋਈ ਕਿੱਥੋਂ ਆਇਆ ਸੀ, ਉੱਥੋਂ ਉੱਥੋਂ ਲੈ ਕੇ ਗਏ, ਉਹਨਾਂ ਦਾ ਘਰ ਦਿਖਾ ਕੇ ਲੈ ਕੇ ਆਏ।
ਹੂੰ। ਹੂੰ।
ਫਿਰ ਅਸੀਂ ਉਹਨਾਂ ਦੇ ਕੋਈ ਭੈਣ ਭਰਾ ਕੋਈ ਯਾਰ ਦੋਸਤ ਸੀਗੇ, ਉਹ ਮਿਲਾ ਕੇ ਲਿਆਏ।
ਹੂੰ।
ਫਿਰ ਮੈਂ ਦੋ ਕਿਤਾਬਾਂ ਲਿਖੀਆਂ ਸਾਂਝਾਂ ਆਰ ਪਾਰ ਦੀਆਂ, ਉਹ ਸਾਰੀਆਂ ਸੱਚੀਆਂ ਕਹਾਣੀਆਂ ਉਹ ਲਿਖੀਆਂ।
ਜੀ।
ਫਿਰ ਉਹ ਹਾਂ ਉਹ ਸਾਰੀ ਉਹ ਕਿਤਾਬਾਂ ਵੀ ਰੱਖੀਆਂ।
ਬਿਲਕੁਲ, ਉਹ ਮੈਂ ਪੜ੍ਹੀ ਹੈ ਤੁਹਾਡੀ ਕਿਤਾਬ। ਹੂੰ। ਹੂੰ।
ਉਹ ਫਿਰ ਕਿਤਾਬਾਂ ਸਾਡੀਆਂ ਅਸੀਂ ਛੇ ਹਜ਼ਾਰ ਕਿਤਾਬ ਮੈਂ ਛਪਾ ਕੇ ਉਹ ਫਿਰ ਸਾਰੀ ਫ੍ਰੀ ਵੰਡੀ ਲੋਕਾਂ ਨੂੰ।
ਹੂੰ।
ਅਤੇ ਉਹ ਹੁਣ ਵੀ ਜਿੰਨੇ ਤਕਰੀਬਨ ਆਹ ਦੋ ਦੋ ਪੰਜ ਚਾਰ ਸਾਲ ਤੋਂ ਤਾਂ ਹੁਣ ਕੋਈ ਨਹੀਂ ਆਉਣ ਜਾਣ ਬਹੁਤ ਘਟਿਆ ਸਾਡਾ।
ਜੀ। ਹੂੰ। ਹੂੰ। ਹੂੰ।
ਅਤੇ ਨਹੀਂ ਆਮ
ਦੇਖੋ, ਜਿੱਦਾਂ ਹੁਣ ਆਪਾਂ ਗੱਲਾਂ ਕਰਦੇ ਹਾਂ ਇੱਥੇ ਬੈਠ ਕੇ, ਉਹ ਯਾਦ ਆਉਂਦੀਆਂ ਸਾਨੂੰ। ਜਦੋਂ ਤੁਸੀਂ ਉੱਧਰ ਜਾਂਦੇ ਆ, ਲੋਕ ਬਿਠਾ ਕੇ ਤੁਹਾਨੂੰ ਵੀ ਤਾਂ ਦੱਸਦੇ ਹੋਣਗੇ ਕਿ ਯਾਰ ਸਾਡਾ ਫਲਾਣੇ ਥਾਂ ਆ, ਸਾਡਾ ਇੱਦਾਂ ਆ, ਅਸੀਂ ਮਿਲਣਾ ਚਾਹੁੰਦੇ ਆ, ਕੁਛ ਕਾਨੂੰਨਾਂ ਕਰਕੇ ਮਿਲ ਨਹੀਂ ਸਕਦੇ। ਦੁੱਖ ਤਾਂ ਰੋਂਦੇ ਹੋਣਗੇ ਤੁਹਾਨੂੰ ਵੀ।
ਬੜਾ ਜੀ ਲੋਕੀ ਦੇ ਚੀਕਾਂ, ਮੈਂ ਕਿਹਾ ਵੀ ਚੀਕਾਂ ਨਿਕਲ ਜਾਂਦੀਆਂ ਅੱਖਾਂ ਦੇ ਪੂੰਝਾਂ, ਅੱਖਾਂ ਦੇ ਹੰਝੂ ਨਹੀਂ ਬੰਦ ਹੁੰਦੇ ਸਾਡੇ, ਆਪਣੇ ਨਹੀਂ ਬੰਦ ਹੁੰਦੇ ਜਾ ਕੇ।
ਹੂੰ। ਹੂੰ।
ਆਹ ਹੁਣ ਮੈਂ ਕਿਤਾਬ ਲਿਖੀ, ਉਹ ਆਪ ਲਿਖੀ ਹੈ। ਜਦੋਂ ਮੈਂ ਕਿਤੇ ਪੜ੍ਹਨ ਬਹਿ ਜਾਂਦਾ ਮੇਰਾ ਆਪਣੇ ਰੋਣ ਨਹੀਂ ਨਿਕਲਦੀ, ਅੱਖਾਂ 'ਚ ਮੱਲੋ ਮੱਲੀ ਹੰਝੂ ਨਿਕਲਣੇ ਸ਼ੁਰੂ ਹੋ ਜਾਂਦੇ ਵੀ ਕਿਉਂ ਸੱਚ ਸਾਰੀਆਂ ਸੱਚੀਆਂ ਕਹਾਣੀਆਂ।
ਹੂੰ। ਬਿਲਕੁਲ। ਹੂੰ।
ਸੋ ਚਾਹੀਦਾ ਤਾਂ ਸਰਕਾਰਾਂ ਨੂੰ ਇਹ ਸੀਗਾ ਵੀ ਸਾਡਾ ਸਾਡਾ ਮੁਲਕ ਵੰਡਿਆ ਗਿਆ, ਸਾਡੇ ਮੁਲਕ ਦੇ ਦੋ ਟੋਟੇ ਹੋ ਗਏ ਹੋ ਗਏ ਆ।
ਹੂੰ।
ਸਾਡੀ ਬੋਲੀ ਇੱਕ ਹੈ, ਸਾਡਾ ਸੱਭਿਆਚਾਰ ਇੱਕ ਹੈ, ਸਾਡਾ ਜਿੰਨਾ ਜਿੰਨੇ ਝੂਠ ਅੰਮ੍ਰਿਤਸਰ 'ਚ ਲੋਕ ਬੋਲਦੇ ਆ, ਓਨੇ ਝੂਠ ਲਾਹੌਰ 'ਚ ਬੋਲਦੇ ਆ, ਜਿੰਨੇ ਠੱਗ ਅੰਮ੍ਰਿਤਸਰ 'ਚ ਆ, ਓਨੇ ਕੁੜੀ ਲਾਹੌਰ ਦੇ ਵਿੱਚ ਹੈ।
ਹੂੰ। ਹੂੰ।
ਉਹ ਇੱਕੋ ਸਾਡੀ ਸਾਂਝ ਹੈ, ਗਾਲਾਂ ਵੀ ਇੱਕੋ ਹੀ ਹੈ ਅਤੇ ਸਿੱਠਣੀਆਂ ਵੀ ਇੱਕੋ ਹੈ।
ਹੂੰ। ਹੂੰ।
ਅਤੇ ਜੇ ਹੁਣ ਤੁਸੀਂ ਮੰਨ ਲਓ ਜਾਂਦੇ ਆ ਤਾਂ ਮੈਂ ਤਾਂ ਪੱਗ ਬੰਨੀ ਪਛਾਣ ਹੋ ਜੂ, ਜੇ ਤੁਸੀਂ ਜਿਹੜੇ ਵਾਲ ਕੱਟਿਆ ਜਾਂ ਜਾਂਦਾ ਉਹਨੂੰ ਕੋਈ ਪਛਾਣ ਨਹੀਂ ਵੀ ਇਹ ਇਹ ਬੰਦਾ ਅੰਮ੍ਰਿਤਸਰੋਂ ਆਇਆ ਕਿ ਬੰਦਾ ਲਾਹੌਰ ਤੋਂ ਆਇਆ।
ਹੂੰ। ਇੰਨੀ ਇੱਕ ਸਮਾਨਤਾ ਆ।
ਬਿਲਕੁਲ ਸਮਾਨਤਾ। ਜੇ ਉਹਨੂੰ ਪਤਾ ਲੱਗ ਜੇ ਬੰਦਾ ਅੰਮ੍ਰਿਤਸਰੋਂ ਆਇਆ, ਕਿਸੇ ਦੁਕਾਨ 'ਤੇ ਬਹਿ ਜਾਓ, ਉਹਨਾਂ ਦੁਕਾਨ ਦੇ ਦੁਕਾਨ ਵਾਲੇ ਨੇ ਚਾਹ ਦੇ ਪੈਸੇ ਨਹੀਂ ਲੈਣੇ, ਦੁਕਾਨ ਵਾਲੇ ਨੇ ਕੱਪੜੇ ਦੇ ਪੈਸੇ ਨਹੀਂ ਲੈਣੇ, ਅਤੇ ਉਹ ਕਹਿਣਗੇ ਨਹੀਂ ਵੀ ਤੂੰ ਸਾਡਾ ਮਹਿਮਾਨ ਆ ਆਇਆ।
ਹੂੰ। ਹੂੰ। ਹੂੰ।
ਫਿਰ ਪ੍ਰਾਹੁਣਚਾਰੀ ਸਰਦਾਰ ਜੀ ਉਹਨਾਂ ਨੇ ਸਾਰੀ ਇੰਨੀ ਰੋਟੀ ਪਾਣੀ। ਜੇ ਢਾਬੇ 'ਤੇ ਬਹਿ ਗਏ ਤਾਂ ਢਾਬੇ 'ਤੇ ਪੰਜ ਬੰਦੇ ਬੈਠੇ ਆ, ਉਹਨਾਂ ਰੋਟੀ ਦੇ ਪੈਸੇ ਨਹੀਂ ਲੈਣੇ ਕਿਸੇ ਨੇ, ਵੀ ਨਹੀਂ ਜੀ ਅਸੀਂ ਨਹੀਂ ਲੈਣੇ ਪੈਸੇ ਸਾਡੇ ਤੁਸੀਂ ਵੀ।
ਅੱਛਾ।
ਉਹ ਕਹਿੰਦਾ ਮੈਂ ਵੀ ਜਲੰਧਰੋਂ ਆਇਆ ਸੀ ਯਾਰ, ਵੀ ਮੈਂ ਢਾਬਾ ਖੋਲ੍ਹਿਆ ਇੱਥੇ ਆ ਕੇ, ਤੁਸੀਂ ਜਲੰਧਰੋਂ ਆਏ, ਮੈਂ ਤੁਹਾਤੋਂ ਪੈਸੇ ਲੈਣਾ।
ਹੂੰ <laughs> ਬਿਲਕੁਲ ਬਿਲਕੁਲ।
ਹੁਣ ਜਿਵੇਂ ਤੁਸੀਂ ਤੁਸੀਂ ਤਾਂ ਢਾਬੇ 'ਤੇ ਰੋਟੀ ਖਾਧੀ ਗਏ ਪੈਸੇ, ਅਸੀਂ ਕਿਹਾ ਨਹੀਂ ਯਾਰ ਇਹ ਨਹੀਂ ਗੱਲ ਹੋਣੀ।
<laughs> ਹਾਂ, <laughs> ਇਹੀ ਪਿਆਰ ਆ, ਇਹੀ ਮੁਹੱਬਤ ਹੈ ਔਰ ਇਹ ਸਾਂਝਾਂ ਜਿਹੜੀਆਂ ਇਹ ਇੱਕ ਦੂਸਰੇ ਦੇ ਨਾਲ ਜੋੜੀ ਰੱਖਦੀਆਂ।
ਇਹੀ ਸਾਂਝ ਆ ਸਾਰੀ ਜੀ, ਸਾਂਝ ਆ। ਹਾਂ
ਤੇ ਦੇਖੋ, ਗੱਲ ਹੈਗੀ ਇੱਦਾਂ ਕਿ ਜੇਕਰ ਅਸੀਂ ਗੱਲ ਕਰਦੇ ਹਾਂ, ਜਦੋਂ ਵੰਡੀ ਪੈਂਦੀ ਹੈ, ਉਹ ਵੰਡ ਦੀ ਜਿਹੜੀ ਤਾਰ ਆ ਉਹ ਪੰਜਾਬ ਦੀ ਹਿੱਕ ਤੇ ਰੱਖੀ ਜਾਂਦੀ ਹੈ, ਠੀਕ ਹੈ ਨਾ?
ਦੇਖੋ ਜੀ, ਵੰਡ
ਸਭ ਤੋਂ ਵੱਡਾ ਨੁਕਸਾਨ ਜਿਹੜਾ ਵੰਡ ਦਾ ਆ, ਉਹ ਤੁਸੀਂ ਕਿਹਨੂੰ ਸਮਝਦੇ ਵੀ ਕਿਸ ਖਿੱਤੇ ਨੂੰ ਹੋਇਆ?
ਸਭ ਤੋਂ ਖੱਤ ਪੰਜਾਬ ਪੰਜਾਬ ਨੂੰ ਹੋਇਆ, ਸਾਡੇ ਨੂੰ ਹੋਇਆ, ਚੜ੍ਹਦੇ ਨੂੰ ਹੋਇਆ ਅਤੇ ਲਹਿੰਦੇ ਨੂੰ ਹੋਇਆ।
ਹੂੰ
ਦੇਖੋ ਜੇ ਮੰਨ ਲਓ ਗੱਲ ਵੀ ਹੁਣ ਜਿਵੇਂ ਸਾਡੇ ਜ਼ਿਮੀਂਦਾਰ ਭਰਾ ਹੀ ਹੈ, ਹੁਣ ਜੇ ਸਾਡੇ ਉੱਥੇ ਫਸਲਾਂ ਘੱਟ ਹੁੰਦੀਆਂ ਜਾਂ ਨਹੀਂ ਨਹੀਂ ਪਾਣੀ ਹੈ ਨਹੀਂ ਜਾਂ ਲੋਕ ਮਿਹਨਤ ਨਹੀਂ ਕਰਦੇ।
ਹੂੰ
ਹੁਣ ਜੇ ਸਾਡੀ ਮੰਨ ਲਓ ਫਸਲ ਇੱਥੇ ਸਾਨੂੰ ਇਹ ਹੋਵੇ ਵੀ ਪਰ ਜੱਟ ਭਰ ਕੇ ਟਰਾਲੀ ਕਣਕ ਦੀ ਲਾਹੌਰ ਸਿੱਟਿਆ ਹੋਵੇ, ਭਰ ਕੇ ਖਰਬੂਜਿਆਂ ਦੀ ਟਰਾਲੀ ਸਰਾਈ ਲਾਹੌਰ ਸਿੱਟਿਆ, ਉੱਧਰੋਂ ਚੱਕਿਆ ਸਮਾਨ ਇੱਧਰ ਆ ਜੇ, ਅਤੇ ਸਾਨੂੰ ਲੋੜ ਹੀ ਨਹੀਂ ਪਰ ਜਾਣ ਦੇ ਹੋਰ ਕਿਸੇ ਦੀ ਗੱਲ।
ਹੂੰ ਹੂੰ ਜੀ।
ਸਾਡੇ ਪੰਜਾਬ ਨੂੰ ਕੋਈ ਲੋੜ ਨਹੀਂ ਕਿਤੇ ਕਰਨ ਦੀ, ਅਸੀਂ ਆਪਣਾ ਗੁਜ਼ਾਰਾ ਆਪਣਾ ਸਾਡਾ ਆਪੇ ਹੋ ਜੇ, ਉਹਨਾਂ ਦਾ ਵੀ ਸਰ ਜੇ, ਸਾਡਾ ਵੀ ਸਰ ਜੇ।
ਹੂੰ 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 ਬਿਲਕੁਲ।
ਹੈਂਜੀ। ਹੁਣ ਸਾਡੀ ਜਿਹੜੀ ਕਣਕ ਹੈ ਇੱਥੇ ਤਕਰੀਬਨ ਹਿਸਾਬ ਲਾ ਵੀ ਅਠਾਰਾਂ ਸੌ ਨੂੰ ਕੁਇੰਟਲ ਹੈ, ਅਤੇ ਉੱਥੇ ਅਸੀਂ ਲਾਈ ਚਾਰ ਸਾਨੂੰ ਚਾਰ ਹਜ਼ਾਰ ਨੂੰ ਮਣ ਹੈ, ਇੰਨੀ ਮਹਿੰਗੀ ਮਹਿੰਗੀ ਹੈ।
ਹੂੰ ਹੂੰ ਮਹਿੰਗੀ ਹੈ।
ਅਤੇ ਸਰਾਏ ਜੱਟਾਂ ਕੋਲ ਫੋੜ ਦੀ ਟਰਾਲੀ ਟਰਾਲੀ ਸੌ ਮਣ ਕਣਕ ਲੱਦੇ ਮਾਰੋ ਮਾਰ ਕਰ ਦੋ ਘੰਟੇ 'ਚ ਲਾ ਕੇ ਮੁੜ ਕੇ ਆ ਜੇ।
ਹੂੰ ਹੂੰ
ਅਤੇ ਯਾਰ ਤੁਸੀਂ ਬਾਰਡਰ ਬਾਰਡਰ ਦਾ ਖੋਲ੍ਹੋ ਘੱਟੋ ਘੱਟ।
ਹੂੰ
ਹੂੰ ਫਿਰ ਸਾਡਾ ਜਿਹੜਾ ਹੋਰ ਗੱਲ ਆ ਵੀ ਤੁਸੀਂ ਨਫ਼ਰਤਾਂ ਸਾਡੀਆਂ ਕਿੰਨੀਆਂ ਫੈਲਾਈਆਂ।
ਜੀ।
ਜਿਹੜੀ ਬਾਰਡਰ 'ਤੇ ਪਰੇਡ ਹੁੰਦੇ ਆ ਉਹ ਫਕਾਰੇ ਮਾਰ ਮਾਰ ਪਰੇਡ ਕਰਦੇ ਆ, ਉਹ ਉੱਧਰ ਫਕਾਰੇ ਮਾਰਦੇ ਆ, ਲੱਤਾਂ ਸਿਰ ਤੋਂ ਤਾਂ ਕਈ ਵਾਰ ਲੱਤਾਂ 'ਚ ਕਈ ਵਾਰ ਚੱਡੇ ਹੀ ਪਾੜ ਜਾਂਦੇ ਆ, ਪੈਂਟਾਂ ਪਾੜ ਜਾਂਦੀਆਂ ਕਿ ਪਰੇਡ ਕਰਦੇ ਨਹੀਂ।
ਹੂੰ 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 ਹੂੰ
ਕਿਸੇ ਦੁਨੀਆ 'ਤੇ ਇਹ ਪਰੇਡ ਨਹੀਂ ਕਰ ਰਹੇ ਜਿਹੜੀ ਸਾਡੇ ਬਾਰਡਰ 'ਤੇ ਪਰੇਡ ਕਰਦੇ ਆ।
ਇਹ ਇਹ ਵੀ ਇਹ ਵੀ ਇੱਕ ਕਿਸਮ ਦਾ ਇੱਕ ਨਫ਼ਰਤੀ ਜਿਹਾ ਪ੍ਰਗਟਾਵਾ।
ਹੂੰ ਜਾਣ ਜਾਣ ਕੇ ਦੇਖੋ, ਇੱਕ ਪਾਸੇ ਤੁਸੀਂ ਹੱਥ ਮਿਲਾਉਂਦੇ ਆ, ਇੱਕ ਪਾਸੇ ਫਕਾਰੇ ਮਾਰਦੇ ਆ।
ਹੂੰ ਹੂੰ
ਜੇ ਤੁਸੀਂ ਫਕਾਰੇ ਮਾਰਨੇ ਆਪਣੀ ਰੋਪ ਤੁਸੀਂ ਆਪਣੀ ਪਰੇਡ ਕਰ ਲਓ, ਆਪਣੀ ਕਰ ਲੈਣ, ਲੋਕੀ ਦੁਨੀਆ ਕਰਦੀ ਹੈ।
ਹੂੰ ਹੂੰ
ਤੇ ਯਾਰ ਤੁਸੀਂ ਇੱਥੇ ਫਕਾਰੇ ਕਾਹਦੇ ਵਾਸਤੇ ਮਾਰਨੇ, ਹੱਥ ਹੱਥ ਮਿਲਾਓ ਸਾਡੇ ਆਪਣੇ, ਤੁਸੀਂ ਆਪਣੇ ਉਹ ਹੈ ਹੈਂ।
ਹੂੰ
ਇਹ ਤੁਸੀਂ ਲੋਕਾਂ ਨੂੰ ਕੀ ਦਿਖਾਉਂਦੇ ਆ? ਲੋਕੀ ਨਾਅਰੇ ਮਾਰਦੇ ਜਿਹਨਾਂ ਵਿੱਚ ਵਿਚਾਰੇ ਬੇਵਕੂਫ ਬੰਦੇ ਦੇਖਣ ਵਾਸਤੇ ਆਉਂਦੇ ਆ, ਉਹਨਾਂ ਨੇ ਮੇਲਾ ਬਣਾ ਵੀ ਵੀ ਉਹ ਕਹਿੰਦੇ ਭਾਰਤ ਮਾਤਾ ਕੀ ਜੈ, ਉਹ ਕਹਿੰਦੇ ਪਾਕਿਸਤਾਨ ਮਾਤਾ ਦੀ ਜੈ।
ਹੂੰ ਜੀ। ਹੂੰ
ਯਾਰ ਇਹ ਤਾਂ ਤੁਸੀਂ ਘੱਟੋ ਘੱਟ ਸਾਡੇ ਮੁਲਕਾਂ ਨੂੰ ਚਾਹੀਦਾ ਵੀ ਇਹ ਤਾਂ ਤੁਸੀਂ ਨਾ ਕਰਾਓ। ਪਰੇਡ ਕਰਨੀ ਆ ਹੱਥ ਮਿਲਾ ਕੇ, ਮੁਸਕਰਾ ਕੇ, ਜੱਫੀਆਂ ਪਾ ਕੇ ਪਰੇਡ ਕਰੋ ਯਾਰ। ਆਪਾਂ ਕਬੱਡੀ ਦੇ ਮੈਚ ਹੁੰਦੇ ਆ, ਪਾਕਿਸਤਾਨ ਦੇ ਮੈਚ ਕਬੱਡੀ ਵਾਲੇ ਖੇਡਦੇ ਆ, ਹਾਕੀ ਦੇ ਮੈਚ ਹੁੰਦੇ ਆ, ਖੇਡਦੇ ਵੀ ਜਾਂਦੇ ਆਪਾਂ ਤੇ ਚੀਕਾਂ ਮਾਰਦੇ ਆ, ਆਪਾਂ ਉਹਨਾਂ ਨੂੰ ਗਾਲਾਂ ਕੱਢਦੇ ਜਾਂ ਸਾਨੂੰ ਗਾਲਾਂ ਕੱਢਦੇ ਆ, ਹੈਂ।
ਜੀ। ਹੂੰ ਹੂੰ
ਇਹ ਤਾਂ ਘੱਟੋ ਘੱਟ ਤੁਸੀਂ ਯਾਰ ਸਾਨੂੰ ਇਹ ਨਾ ਨਾ ਹੋਣ ਦਿਓ, ਇਹ ਤਾਂ ਕਰਦੇ ਹੈਂ ਦੱਸੋ।
ਬਿਲਕੁਲ ਜੀ। ਨਫ਼ਰਤ ਤਾਂ ਜਿੰਨੀ ਵੀ ਘਟ ਜਾਵੇ, ਜਿੰਨੀ ਵੀ ਇਹ ਪਾੜੇ ਮਿਟ ਜਾਣ, ਵਧੀਆ ਆ।
ਹਾਂ ਹਾਂ
ਔਰ ਜੇਕਰ ਅਸੀਂ
ਨਹੀਂ, ਹੁਣ ਤੁਹਾਡੇ ਟੀ ਵੀ ਦੇ ਰਾਹੀਂ ਅਸੀਂ ਕਹਿੰਦੇ ਵੀ ਯਾਰ ਘੱਟੋ ਘੱਟ ਸਰਕਾਰਾਂ ਨੂੰ ਇਹ ਤਾਂ ਕਰੋ, ਨਫ਼ਰਤਾਂ ਨਾ ਫੈਲਾਓ ਤੁਸੀਂ, ਫਿਰ ਉਹਨਾਂ ਨਾਲ ਆਉਣ ਜਾਣ ਦੀ ਖੁੱਲ੍ਹ ਕਰੋ।
ਹੂੰ
ਜੇ ਸਾਡੇ ਗੁਰਦੁ ਗੁਰਦੁਆਰੇ ਕਿੰਨੇ ਉਹਨਾਂ ਦੇ ਇੱਧਰ ਕਿੰਨੇ ਹੈਗੇ ਆ, ਸਾਡੇ ਇੱਧਰ ਕਿੰਨੇ ਹੈਗੇ ਆ। ਜੇ ਬਗੈਰ ਪਾਸਪੋਰਟ ਤੋਂ ਬੰਦਾ ਚਲਾ ਜਾਵੇ, ਤੁਸੀਂ ਰਾਸ਼ਨ ਕਾਰਡ ਹੈ ਜਾਂ ਤੁਹਾਡਾ ਹੋਰ ਬਣਾਇਆ, ਉਹ ਜਾ ਕੇ ਮੱਥਾ ਟੇਕਿਆ ਵੀ ਤੇ ਅਸੀਂ ਟੇਕਿਆ, ਕਿਹੜੀ ਗੁਨਾਹ ਵਾਲੀ ਗੱਲ ਹੈ?
ਕਰਤਾਰਪੁਰ ਦਾ ਲਾਂਘਾ ਜਿਹੜਾ ਖੁੱਲਿਆ, ਉਹ ਉਹ ਵੀ ਤਾਂ ਹੂੰ
ਕਰਤਾਰਪੁਰ ਲਾਂਘਾ ਖੁੱਲ੍ਹਿਆ, ਅੱਛਾ, ਉਹ ਉਹ ਵੀ ਸ਼ਰਤਾਂ ਦੇ ਨਾਲ ਹੀ ਹੈ। ਫਿਰ ਤੁਸੀਂ ਅਠਾਰਾਂ ਸੌ ਰੁਪਈਆ ਉਹਦਾ ਲੈਣੇ, ਕਿ ਇੱਦਾਂ ਹੀ ਪੈਸੇ ਕਾਹਦੇ ਵਾਸਤੇ ਮੰਗੀ ਜਾਂਦੇ ਤੁਸੀਂ?
ਹੂੰ ਤੇ ਉਹ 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 ਤੇ ਉਹ ਤੇ ਪਾਕਿਸਤਾਨ ਵਾਲੇ ਲੈਂਦੇ ਆ।
ਹੈਂ, ਉਹ ਗਰੀਬ ਬੰਦਾ ਫਿਰ ਨਹੀਂ ਜਾ ਸਕਦਾ। ਉਹ ਉਹ 'ਤੇ ਪਾਸ ਉਹ ਉਹ ਤੇ ਪਾਸਪੋਰਟ ਜੇ ਨਹੀਂ ਆਪਣੇ ਲੈਂਦੇ ਜੀ।
ਹਾਂ, ਨਹੀਂ, ਜਿਹੜਾ ਵੀਹ ਡਾਲਰ ਜਿਹੜੇ ਫੀਸ ਰੱਖੀ ਆ, ਹਾਂਜੀ, ਉਹ ਉਹ ਤੇ ਪਾਕਿਸਤਾਨ ਵਾਲੇ ਦੇ ਹਿੱਸੇ ਵੀ ਜਾਂਦੇ ਆ।
ਅਠਾਰਾਂ ਸੌ ਰੁਪਈਆ ਉਹਦੀ ਫੀਸ ਹੈ, ਵੀਹ ਡਾਲਰ ਅਠਾਰਾਂ, ਹਾਂ ਹਾਂ ਤੇ ਲੈਂਦੇ, ਪਰ ਉਹ ਜੇ ਭਾਵੇਂ ਸਾਡੇ ਲੈਂਦੇ ਭਾਵੇਂ ਉਹ ਲੈਂਦੇ, ਪਰ ਨਹੀਂ ਲੈਣੇ ਚਾਹੀਦੇ।
ਹੂੰ
ਤੁਸੀਂ ਸੌ ਪੰਜਾਹ ਫੀਸ ਰੱਖ, ਦੋ ਸੌ ਰੱਖ ਲਓ ਰੱਖਣੀ ਤੁਸੀਂ।
ਹੂੰ
ਤੇ ਇੰਨੇ ਹੁਣ ਜੇ ਜਿਹੜਾ ਆਪਾਂ ਜਾਂਦੇ ਹੈਗੇ ਆ, ਵੀਜ਼ਾ ਲਵਾ ਕੇ ਜਾਂਦੇ ਹਾਂ, ਫਿਰ ਆਪਣੀ ਸੌ ਰੁਪਈਆ ਫੀਸ ਹੈ, ਤੇ ਜਿੰਨੀ ਉਹ ਸੌ ਰੁਪਏ ਫੀਸ, ਇਹ ਵੀ ਸੌ ਰੁਪਏ ਫੀਸ ਰੱਖ ਲਓ ਤੁਸੀਂ।
ਹੂੰ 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 ਬਿਲਕੁਲ, ਜਿਹੜੇ ਦਿਲ ਦੇ ਵਿੱਚ ਚਾਹ ਹੈ ਉਹ ਨਹੀਂ ਜਾ ਸਕਦਾ।
ਇਹ ਦੋ ਹਜ਼ਾਰ ਕਾਹਦਾ ਲੈਂਦੇ ਆ? ਇਹ ਗਰੀਬ ਬੰਦਾ ਜਾ ਹੀ ਨਹੀਂ ਸਕਦਾ ਇਸ ਤਰ੍ਹਾਂ। ਇਹ ਤੁਸੀਂ ਦੋ ਦੋ ਢਾਈ ਢਾਈ ਹਜ਼ਾਰ ਪਾਸਪੋਰਟ 'ਤੇ ਖਰਚ ਹੁੰਦਾ, ਉਹ ਉਹ ਨਹੀਂ ਕਰ ਸਕਦਾ, ਖਰਚ ਕਰ ਸਕਦਾ, ਫਿਰ ਦੋ ਹਜ਼ਾਰ ਉਹ ਫੀਸ ਨਹੀਂ ਭਰ ਸਕਦਾ।
ਹੂੰ
ਤੁਸੀਂ ਜਿਵੇਂ ਬਸ ਵੀਜ਼ੇ ਦੀ ਫੀਸ ਆ ਸੌ ਰੁਪਈਆ, ਤੁਸੀਂ ਇਹ ਵੀ ਇਹ ਫੀਸ ਕਰ ਦਿਓ, ਕਿਸੇ ਹੋਰ ਚੀਜ਼ ਨਾਲ ਜਾਣਦੇ ਤੁਸੀਂ।
ਹੂੰ ਜੀ।
ਹੈਂ, ਜੇ ਤੁਸੀਂ ਬੰਦਾ ਜੇ ਜਾਂਦਾ ਰਾਤ ਰਹਿਣਾ ਚਾਹੁੰਦਾ, ਰਾਤ ਰਹਿਣ ਦਿਓ ਉਹਨੂੰ, ਉੱਥੇ ਕੀ ਕੀ ਕਰੂ, ਉਹ ਕਰ ਲੂਗਾ।
ਹੂੰ ਹੂੰ
ਆਪਾਂ ਹੁਣ ਤੁਸੀਂ ਤੁਸੀਂ ਜਲੰਧਰੋਂ ਅੱਜ ਆਏ ਹੋ ਤੇ ਮੈਂ ਤੁਹਾਨੂੰ ਜ਼ੋਰ ਲਾਵਾਂ ਯਾਰ ਰਾਤ ਰਹਿ ਪਓ ਮੇਰੇ ਕੋਲੇ, ਤੁਸੀਂ ਕਹੋ ਨਹੀਂ ਭਰਾਵਾ ਕਿਸੇ ਘਰੇ ਜਾਣਾ, ਕੋਈ ਨਹੀਂ ਬੰਦਾ ਰਹਿੰਦਾ।
ਜੀ, ਹੂੰ ਹੂੰ ਵੀ ਸਾਡਾ ਕਾਨੂੰਨ ਨਹੀਂ ਕਹਿੰਦਾ ਵੀ ਇੱਥੇ ਰਹਿ ਲਓ।
ਅਗਲਾ ਵੀ ਮੇਰੇ ਮੇਰੇ ਬੱਚੇ ਉਡੀਕਦੇ, ਮੇਰੀ ਮਾਂ ਉਡੀਕਦੀ ਯਾਰ, ਮੇਰੀ ਵਾਈਫ ਉਡੀਕਦੀ, ਮੈਂ ਮੈਂ ਕੱਲ੍ਹ ਸਵੇਰੇ ਉੱਥੇ ਜਾਣਾ, ਮੈਂ ਨਹੀਂ ਰਹਿ ਸਕਦਾ, ਹਾਂ ਘੰਟਾ ਲੇਟ ਹੋ ਜਾਏਗਾ ਵੱਖਰੀ ਗੱਲ।
ਹੂੰ ਬਿਲਕੁਲ ਬਿਲਕੁਲ ਜੀ, ਹਾਂ ਬਿਲਕੁਲ ਸਹੀ ਗੱਲ ਹੈ।
ਤੇ ਐਵੇਂ ਯਾਰ ਜੇ ਤੁਸੀਂ ਬੰਦਾ ਰਹਿਣਾ ਚਾਹੁੰਦਾ ਕੋਈ ਦੋ ਦਿਨ ਰਹਿ ਪਏ ਉੱਥੇ, ਕੀ ਕੀ ਚੱਕ ਤੁਹਾਡਾ ਚੱਕ ਨਾ ਸਾਡਾ ਚੱਕ ਕੇ ਲੈ ਆਉਣਾ, ਨਾ ਕੋਈ ਹੋਰ ਚੱਕ ਕੇ ਲੈ ਆਉਣਾ।
ਹੂੰ ਹੂੰ ਅੱਛਾ, ਉੱਥੇ ਇੱਕ ਗੱਲ ਇਹ ਵੀ ਹੈ ਕਿ ਜਿਹੜੇ ਲੋਕ ਜਾਣਾ ਚਾਹੁੰਦੇ ਨੇ, ਅਸੀਂ ਉਹਨਾਂ ਨੂੰ ਦੱਸ ਦਈਏ ਕਿ ਆਮ ਤੌਰ ਤੇ ਅਸੀਂ ਜਦੋਂ ਕਿਸੇ ਦੂਸਰੇ ਦੇਸ਼ ਦਾ ਵੀਜ਼ਾ ਲੈਂਦੇ ਹਾਂ ਤੇ ਉਹ ਸਾਨੂੰ ਪੂਰੇ ਦੇਸ਼ ਦਾ ਵੀਜ਼ਾ ਮਿਲਦਾ, ਜਿੱਥੇ ਮਰਜ਼ੀ ਅਸੀਂ ਜਾ ਸਕਦੇ ਹਾਂ, ਆਪਣੀ ਆਜ਼ਾਦੀ ਦੇ ਨਾਲ ਘੁੰਮ ਸਕਦੇ ਹਾਂ।
ਹੂੰ
ਪਰ ਜਦੋਂ ਅਸੀਂ ਪਾਕਿਸਤਾਨ ਵਾਲਾ ਵੀਜ਼ਾ ਲੈਣਾ ਹੋਵੇ ਤੇ ਜਾਂ ਪਾਕਿਸਤਾਨੀਆਂ ਨੇ ਸਾਡਾ ਵੀਜ਼ਾ ਲੈਣਾ ਹੋਵੇ, ਉਦੋਂ ਸਾਨੂੰ ਕਿਸੇ ਖਾਸ-ਖਾਸ ਸ਼ਹਿਰਾਂ ਦਾ
ਸਿਰਫ ਸਿਰਫ ਪੰਜਾਂ ਪੰਜਾਂ ਸ਼ਹਿਰਾਂ ਦਾ ਵੀਜ਼ਾ ਦਿੰਦੇ ਆ।
ਹੂੰ
ਤੇ ਸਾਡੇ ਹੁਣ ਬੰਦੇ ਜਾਂਦੇ ਨਾ ਜਿਹੜੇ ਆਪਣੇ ਪੰਜਾਬੀ ਬਾਹਰੋਂ ਕੈਨੇਡਾ ਅਮਰੀਕਾ ਤੋਂ ਆਉਂਦੇ ਆ, ਇੰਗਲੈਂਡ ਤੋਂ ਆਉਂਦੇ ਆ, ਉਹਨਾਂ ਕੋਲ ਸਾਰੇ ਪਾਕਿਸਤਾਨ ਦਾ ਵੀਜ਼ਾ ਹੈ।
ਹੂੰ ਜਿਹੜੇ ਉਧਰੋਂ ਆਉਂਦੇ ਆ, ਹੂੰ ਹਾਂਜੀ,
ਜਿਹੜੇ ਉੱਧਰੋਂ ਆਉਂਦੇ ਆ, ਇੰਗਲੈਂਡ ਤੋਂ ਆਉਂਦੇ ਆ, ਕੈਨੇਡਾ ਤੋਂ, ਅਮਰੀਕਾ ਤੋਂ, ਸਾਰੇ ਪਾਕਿਸਤਾਨ ਦਾ ਵੀਜ਼ਾ ਉਹਨਾਂ ਕੋਲ।
ਹੂੰ
ਤੇ ਉਹਨਾਂ ਕੋਲ ਵੀਜ਼ਾ ਵੀ ਛੇਆਂ ਛੇ ਮਹੀਨਿਆਂ ਦਾ, ਵੀ ਮਰਜ਼ੀ ਮਹੀਨਾ ਰਹਿਣ, ਮਰਜ਼ੀ ਵੀਹ ਦਿਨ ਰਹਿਣ, ਮਰਜ਼ੀ ਦਸ ਦਿਨ ਰਹਿਣ, ਹੈਂ, ਮਰਜ਼ੀ ਆ ਕੇ ਫਿਰ ਚਲੇ ਜਾਣ।
ਹੂੰ ਹੂੰ ਹੂੰ
ਤੇ ਜਿਹੜਾ ਸਾਡੇ ਇੱਥੋਂ ਜਾਂਦੇ ਆ ਅਸੀਂ ਵੀਜ਼ਾ ਲਵਾ ਕੇ, ਸਿਰਫ ਸਾਡੇ ਕੋਲੇ ਪੰਜਾਂ ਸ਼ਹਿਰਾਂ ਦਾ ਵੀਜ਼ਾ ਹੈ, ਨਨਕਾਣਾ ਸਾਹਿਬ ਦਾ, ਪੰਜਾ ਸਾਹਿਬ ਦਾ, ਕਰਤਾਰਪੁਰ ਦਾ ਅਤੇ ਲਾਹੌਰ ਦਾ, ਅਤੇ ਇਹ ਬਸ ਇੱਕ ਹੋਰ ਇਹ ਪੰਜਾਂ ਜ਼ਿਲ੍ਹਿਆਂ ਦਾ ਵੀਜ਼ਾ ਸਾਰਾ।
ਹੂੰ ਹੂੰ ਹੂੰ
ਅਤੇ ਬਾਹਰ ਕਿਤੇ ਜਾ ਜਿਹਦੇ ਕੋਲ ਵੀਜ਼ਾ ਹੈ ਨਹੀਂ, ਉੱਥੋਂ ਗਾਂਹ ਤੁਸੀਂ ਕਦੇ ਜਾ ਨਹੀਂ ਸਕਦੇ।
ਹੂੰ ਤੇ ਜੇ ਜਾਂਦੇ ਆ ਤੇ ਫਿਰ ਕਾਨੂੰਨੀ ਅੜਚਨ।
ਜੇ ਜਾਣੇ ਫਿਰ ਕਾਨੂੰਨੀ ਕਾਰਵਾਈ ਦੀ ਗੱਲ ਕਰਦੇ। ਹੁਣ ਜਿੰਨੀਆਂ ਦੇਖੋ ਉੱਥੇ ਸਾਡੀਆਂ ਦੇਖਣ ਵਾਲੀਆਂ ਜਗ੍ਹਾ ਹੈਗੀਆਂ, ਸਾਈਂ ਮੀਆਂ ਮੀਰ ਦਾ ਦਰਬਾਰ ਹੈ, ਬਾਬੇ ਬੁੱਲੇ ਸ਼ਾਹ ਦਾ ਦਰਬਾਰ ਹੈ, ਹੈਂ, ਵਾਰਿਸ ਸ਼ਾਹ ਦਰਬਾਰ ਹੈ, ਜਿੰਨੇ ਦਰਬਾਰ ਆ, ਜਿੰਨਾ ਜਿੰਨਾ ਹੋਰ ਚੰਗੀਆਂ ਸਾਰੀਆਂ ਮੇਨ ਦੇਖਿਆ, ਉਹ ਦੇਖਣ ਦੀਆਂ ਗੱਲਾਂ ਤਾਂ ਉਹ ਹੈਗੀਆਂ।
ਹੂੰ ਹੂੰ
ਉਹਨਾਂ ਨੂੰ ਉਹਨਾਂ ਨੂੰ ਜਾਣ ਦੇ ਵਿੱਚ ਕਿੰਨੇ ਗੁਰਦੁਆਰੇ ਹੋਰ ਰਹਿ ਗਏ ਅਜੇ ਤੱਕ ਉਹਨੂੰ ਜਾਣ ਨਹੀਂ ਦਿੰਦੇ।
ਜੀ।
ਤੁਸੀਂ ਯਾਰ ਘੱਟੋ ਘੱਟ ਬੰਦੇ ਨੂੰ ਦਸ ਦਿਨ ਦਾ ਪੰਦਰਾਂ ਦਿਨ ਦਾ ਵੀਜ਼ਾ ਦੇ ਦਿਓ ਅਤੇ ਖੁੱਲ੍ਹੀ ਖੁੱਲ੍ਹ ਕਰ ਦਿਓ ਕਿ ਜਾਓ ਯਾਰ ਜਾ ਕੇ ਦੇਖਿਆ ਤੇ ਆ ਜਾਓ।
ਹੂੰ
ਕੋਈ ਬੰਦਾ ਬਾਹਰ ਨਹੀਂ ਰਹਿੰਦਾ ਕਿਤੇ। ਹੁਣ ਸਾਡੇ ਆਪਣੇ ਬੱਚੇ ਬਾਹਰ ਕੈਨੇਡਾ ਅਮਰੀਕਾ 'ਚ ਹੈ, ਸਾਨੂੰ ਉਹ ਉੱਥੇ ਬੁਲਾਉਂਦੇ, ਅਸੀਂ ਨਹੀਂ ਜਾਂਦੇ ਉੱਥੇ।
ਹੂੰ ਹੂੰ ਜੀ ਹੂੰ
ਜੇ ਜਾਂਦੇ ਹਾਂ ਤਾਂ ਮਹੀਨੇ ਬਾਅਦ ਭੱਜ ਭੱਜਦੇ ਵੀ ਨਹੀਂ, ਅਸੀਂ ਆਪਣੇ ਘਰੇ ਜਾਣਾ।
ਹਾਂਜੀ,
ਤੇ ਅਸੀਂ ਪਾਕਿਸਤਾਨ ਕਿਉਂ ਰਵਾਂਗੇ ਜਾ ਕੇ, ਕੀ ਕੀ ਰਹਿਣਾ, ਜਾਂ ਉਹ ਸਾਡੇ ਘਰੇ ਕਿਉਂ ਰਹਿਣਗੇ ਆ ਕੇ?
ਬਿਲਕੁਲ।
ਅਗਲੇ ਨੂੰ ਛੇਤੀ ਹੁੰਦੀ ਵੀ ਯਾਰ ਜਾਈਏ ਜਾ ਕੇ ਤੇ ਘਰ ਮੁੜ ਕੇ ਵਾਪਸ।
ਤੇ ਬਰਾੜ ਸਾਹਿਬ, ਜੇਕਰ ਆਪਾਂ ਇਹੀ ਗੱਲ ਦੇਖੀਏ, ਇਹ ਸਰਕਾਰਾਂ ਦੇ ਖਾਨੇ ਦੇ ਵਿੱਚ ਕਿਉਂ ਨਹੀਂ ਪੈਂਦੀ ਕਿ ਕੋਈ ਵੀ ਬੰਦਾ ਆਪਣਾ ਘਰ ਛੱਡ ਕੇ ਇੱਥੇ ਰਹਿ ਨਹੀਂ ਸਕਦਾ? ਨਾਲੇ ਜੇਕਰ ਦੇਖਿਆ ਜਾਵੇ, ਇਹ ਦੋਨੋਂ ਦੇਸ਼ ਜਿਹੜੇ ਆ, ਇਹ ਹਲੇ ਤਰੱਕੀ ਕਰ ਰਹੇ ਆ,
ਨਹੀਂ, ਭੁੱਖ ਮਰੇ, ਭੁੱਖ ਭੁੱਖ ਨਾਲ ਮਰਨ ਨੇ ਬੁਰੇ ਹਾਲ ਹੈ ਲੋਕਾਂ ਦੇ।
ਹਨਾ? ਤੇ ਕੌਣ ਇੱਥੇ ਰਹੂਗਾ ਤੇ ਕੌਣ ਉਧਰੋਂ ਇੱਧਰ ਆਣ ਕੇ ਰਹੂਗਾ, ਇਹ ਇਹ ਸਮਝ ਨਹੀਂ ਆਉਂਦੀ ਵੀ ਕੀ ਹੋ ਕੀ ਰਿਹਾ।
ਜਿਹੜੀਆਂ ਸਾਡੀਆਂ ਏਜੰਸੀਆਂ ਨਾ, ਇਹ ਨਹੀਂ ਨੇੜੇ ਹੋਣ ਦਿੰਦੀਆਂ ਵੀ ਕਿਵੇਂ।
ਹੂੰ
ਹੁਣ ਦੇਖੋ, ਹੁਣ ਤਾਂ ਆਪਣੇ ਕੀ ਆ ਵੀ ਸਾਡੇ ਆਪਣੇ ਆਪਣੇ ਘਰੇ ਇੱਥੇ ਹੈ।
ਹੂੰ
ਉਹ ਪਿੱਛੇ ਜੇ ਦੋ ਪਿਛਲੇ ਸਾਲ ਮੇਰੇ ਲੜਕਾ ਕਿ ਅਮਰੀਕਾ 'ਚ ਆ ਤੇ ਉਹਦਾ ਫੋਨ ਆਇਆ ਵੀ ਪਾਪਾ ਆਪਣੇ ਘਰੇ ਚਾਰ ਪੰਜ ਗੱਡੀਆਂ ਖੜੀਆਂ, ਕਿਹਦੇ ਕਿਹਦੇ ਖੜੀਆਂ?
ਹੂੰ ਹੂੰ
ਮੈਂ ਕਿਹਾ ਤੈਨੂੰ ਕਿਹਨੇ ਕਿਹਾ? ਕਹਿੰਦਾ ਮੈਨੂੰ ਨਜ਼ਰ ਆਉਣ ਡਈ, ਮੈਂ ਵੇਖਿਆ ਉੱਥੋਂ ਹੁਣ ਨਕਸ਼ੇ ਸਾਰੇ ਉੱਥੋਂ ਵਹਿੰਦੇ ਆ।
ਹੂੰ
ਤੇ ਹੁਣ ਹਿੰਦੁਸਤਾਨ 'ਚ ਪਾਕਿਸਤਾਨ ਕੀ ਨਹੀਂ ਪਤਾ ਕਿੱਥੇ ਕੀ ਹੋਣ ਡਿਆ।
ਬਿਲਕੁਲ
ਤੇ ਹੁਣ ਤੇ ਹੁਣ ਕਿਹਦੀਆਂ ਹੁਣ ਕਿਹਦੀਆਂ ਤੁਸੀਂ ਗੱਲਾਂ ਕਰਕੇ ਵੀ ਕਿਹੜੀਆਂ ਗੱਲਾਂ ਕਰਦੇ ਆ?
ਜੀ, ਬਿਲਕੁਲ।
ਹੈਂਜੀ, ਤੁਸੀਂ ਵੀ ਜਿਹੜਾ ਲਕੋਰਾ ਤੇ ਲਕੋਰਾ ਰਿਹਾ ਹੀ ਨਹੀਂ ਕੋਈ ਹੁਣ ਤੱਕ ਕੋਈ।
ਹੁਣ ਤਾਂ ਸਾਰਾ ਕੁਝ ਪੱਧਰਾ, ਤੁਸੀਂ ਜਦੋਂ ਮਰਜ਼ੀ ਜਿਹਦੇ ਮਰਜ਼ੀ ਘਰ ਤੱਕ ਦੇਖ ਸਕਦੇ ਆ।
YouTube YouTube ਖੋਲੋ, ਸਰਚ ਮਾਰੋ, ਸਭ ਕੁਝ ਤੁਹਾਡੇ ਸਾਹਮਣੇ ਹੈ।
ਹਾਂਜੀ, ਬਿਲਕੁਲ ਬਿਲਕੁਲ।
ਤੇ ਘੱਟੋ ਘੱਟ ਹੁਣ ਤਾਂ ਤੁਸੀਂ ਯਾਰ ਲੋਕਾਂ ਨੂੰ ਮਿਲਣ ਦਿਓ। ਸੌ ਸਾਲ ਸੱਤ ਪਝੱਤਰ ਪਝੱਤਰ ਸਾਲ ਹੋ ਗਏ ਆ, ਅੱਸੀ ਦੇ ਨੇੜੇ ਹੋ ਚੱਲੇ ਹੈਗੇ ਆ।
ਹੂੰ
ਹੁਣ ਤਾਂ ਲੋਕਾਂ ਨੂੰ ਤੁਸੀਂ ਦਸ ਦਸ ਪਰਸੈਂਟ ਰਹਿ ਗਏ ਆ,
ਤੁਹਾਡੇ ਕਹਿਣ ਦਾ ਮਤਲਬ ਹੈ ਕਿ ਲੋਕ ਮਿਲਣਾ ਚਾਹੁੰਦੇ ਆ, ਇਹ ਸਰਕਾਰਾਂ ਜਿਹੜੀਆਂ ਇਹ ਮਿਲਣ ਨਹੀਂ ਦੇਣਾ ਚਾਹੁੰਦੀਆਂ।
ਲੋਕ ਮਿਲਣਾ ਚਾਹੁੰਦੇ ਆ, ਇਹ ਨਹੀਂ ਮਿਲਣਾ ਚਾਹੁੰਦੇ।
ਜੀ। ਤੇ ਹੁਣ ਆਪਾਂ ਜੇਕਰ ਗੱਲ ਕਰੀਏ ਜਾਂਦੇ ਜਾਂਦੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਜਿਵੇਂ ਤੁਸੀਂ ਗੱਲ ਬੜੀ ਅੱਛੀ ਕੀਤੀ ਕਿ ਵਪਾਰ ਦੀ, ਕਿ ਜੇਕਰ ਸਾਡਾ ਵਪਾਰ ਹੀ ਖੁੱਲ੍ਹ ਜਾਵੇ, ਅਸੀਂ ਆਪਣਾ ਵਪਾਰ ਹੀ ਕਰ ਲਈਏ। ਹੋ
ਨਹੀਂ ਜੀ, ਬੜਾ ਉਹਨਾਂ ਉਹਨਾਂ ਨੂੰ ਵੀ ਫਾਇਦਾ ਤੇ ਸਾਨੂੰ ਵੀ ਬੜਾ ਫਾਇਦਾ ਵਪਾਰ।
ਹਾਂ ਹੂੰ
ਹੁਣ ਦੇਖੋ ਨਾ, ਜਿਹੜਾ ਤੁਸੀਂ ਇੱਥੋਂ ਵਪਾਰ ਵਾਇਆ ਦੁਬਈ ਜਾਂਦਾ, ਵਾਇਆ ਬੰਬੇ ਜਾਂਦਾ, ਕਿੰਨੇ ਵਪਾਰੀਆਂ ਨੇ ਕਿੰਨਾ ਕੀਤਾ।
ਹੂੰ ਹੂੰ ਹੂੰ
ਜਿਹੜਾ ਇੱਥੋਂ ਮਤਲਬ ਅੰਮ੍ਰਿਤਸਰ ਤੋਂ ਜਾਣਾ ਜਾਂ ਜਲੰਧਰੋਂ ਜਾਣਾ, ਆਲੂ ਭਰ ਕੇ ਜਾਣਾ ਹੈਗਾ, ਪਹਿਲਾਂ ਬੰਬੇ ਜਾਣਗੇ, ਫਿਰ ਉੱਥੋਂ ਬਾਈ ਸੀ ਜਾਣਗੇ, ਦੁਬਈ ਜਾਣਗੇ, ਦੁਬਈ ਤੋਂ ਮੁੜ ਕੇ ਕਰਾਚੀ ਜਾਣਗੇ, ਉੱਧਰ ਜਾਣਗੇ, ਤੇ ਘੱਟੋ ਘੱਟ ਹਫ਼ਤਾ ਲੱਗੂਗਾ।
ਹੂੰ ਜੀ ਜੀ ਹੂੰ
ਤੇ ਸਾਡਾ ਯਾਰ ਤੂੰ ਲੁਧਿਆਣੇ ਮਾਲ ਭਰ, ਟਰੱਕ ਭਰ ਤੇ ਚਾਰ ਵਜੇ ਲਾਹੌਰ ਬੱਲਾ ਦੇ ਜਾ ਕੇ,
ਹੂੰ ਹੂੰ
ਜਿਹੜਾ ਮਾਲ ਤੁਸੀਂ ਭਰ ਕੇ ਅੱਜ ਖਰੀਦਿਆ ਤੇ ਚਾਰ ਵਜੇ ਬਾਅਦ ਵਿਕਦਾ ਕਰਦੇ ਉੱਥੇ।
ਜੀ ਬਿਲਕੁਲ।
ਹੂੰ ਤੇ ਇਹ ਵੀ ਫਿਰ ਕਿਉਂ ਨਹੀਂ ਜਾਣ ਦਿੰਦੇ ਕਰਕੇ? ਨਾਲੇ ਨਾਲੇ ਸਸਤਾ
ਕੀ ਕੀ ਇਹਦੇ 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 ਪਿੱਛੇ ਇਹ ਇਹ ਤਾਂ ਨਹੀਂ ਕੋਈ ਹੋ ਸਕਦਾ ਰੀਜ਼ਨ ਕਿ ਪੰਜਾਬ ਨੂੰ ਇਹਦੇ ਨਾਲ ਹੁਲਾਰਾ ਮਿਲ ਜੂਗਾ, ਪੰਜਾਬ ਨੂੰ ਤਰੱਕੀ ਮਿਲ ਜੂਗੀ, ਪੰਜਾਬ ਦੇ ਲੋਕ ਆਰਥਿਕ ਤੌਰ ਤੇ ਸੰਪੰਨ ਵੀ ਹੋ ਜਾਣਗੇ ਸਰਕਾਰਾਂ?
ਯਾਰ, ਹੈ ਤਾਂ ਇੰਡੀਆ ਦੇ ਹੀ ਲੋਕ, ਪੰਜਾਬ ਤੋਂ ਹਿੱਸਾ ਹੈ, ਤੇ ਪੰਜਾਬ ਨੂੰ ਤਰੱਕੀ ਮਿਲਦੀ, ਇੰਡੀਆ ਨੂੰ ਮਿਲੂ ਨਾ ਹੈ।
ਹਾਂ, ਬਿਲਕੁਲ।
ਤੇ ਹੁਣ ਹੁਣ ਜਿਹੜਾ ਪੈਸਾ ਬਾਹਰੋਂ ਇੰਡੀਆ, ਸਾਡੇ ਕਿੰਨੇ ਕਿੰਨੇ ਲੋਕ ਬਾਹਰ ਆ, ਕੈਨੇਡਾ, ਅਮਰੀਕਾ, ਇੰਗਲੈਂਡ 'ਚ ਅਰਬਾਂ ਖਰਬਾਂ ਰੁਪਈਆ ਬਾਹਰੋਂ ਭੇਜਦੇ, ਤੇ ਉਹ ਉਹ ਹਿੰਦੁਸਤਾਨ 'ਚ ਤਾਂ ਹੁੰਦਾ ਨਾ।
ਹੂੰ
ਇੱਥੇ ਜੇ ਬੰਦਾ ਜ਼ਮੀਨ ਖਰੀਦਦਾ ਹੈਗਾ, ਕੋਠੀਆਂ ਮਹਿਲ ਹੋਟਲ ਬਣਦੇ ਹੈਗੇ ਆ, ਤਾਂ ਉਹ ਹਿੰਦੁਸਤਾਨ ਵਿੱਚ ਹੀ ਬਣਦੇ ਨਾ, ਤੇ ਫਾਇਦਾ ਤਾਂ ਹਿੰਦੁਸਤਾਨ ਨੂੰ ਹੀ ਆ ਨਾ।
ਫਾਇਦਾ ਤਾਂ ਇਸੇ ਇਸੇ ਮੁਲਕ ਨੂੰ, ਸਾਡੇ ਨੂੰ ਹੀ ਆ। ਹਾਂਜੀ।
ਤੇ ਪਤਾ ਨਹੀਂ ਕਿਉਂ ਡਰੀ ਜਾਂਦੇ ਵੀ ਇਹਨਾਂ ਨੂੰ ਸੰਬੰਧ ਨਾ ਠੀਕ ਹੋ ਜਾਣ।
ਹੂੰ
ਸੋ ਜੋਗੀ ਜੀ, ਅਸੀਂ ਤਾਂ ਤੁਹਾਡੇ ਰਾਹੀਂ ਇਹ ਕਹਿਣ ਡਏ ਹੈਗੇ ਵੀ ਭਾਈ ਸੰਬੰਧ ਠੀਕ ਕਰੋ, ਜਿਹੜੀ ਪਰੇਡ ਕਰਦੇ ਇਹ ਪਰੇਡ ਬੰਦ ਕਰੋ, ਇਹ ਤੁਸੀਂ ਡਰਾਵੇ ਨਾ ਪਾਓ, ਲੋਕਾਂ ਨੂੰ ਨਫ਼ਰਤਾਂ ਨਾ ਪਾਓ ਪਰੇਡ ਦੇ।
ਜੀ।
ਹਾਂਜੀ, ਇਹ ਪਿਆਰ ਨਾਲ ਆਪਣੇ ਹੱਥ ਮਿਲਾ ਕੇ ਪਰੇਡ ਫਿਰ ਕੀ ਹੋ ਜਾਊਗਾ?
ਹੂੰ, ਜਾਣੀ ਤੁਹਾਡੇ ਕਹਿਣ ਦਾ ਮਤਲਬ ਕਿ ਇਹ ਜਿਹੜੀ ਪਰੇਡ ਹੈ ਇਹ ਵੀ ਇੱਕ ਨਫ਼ਰਤੀ ਸੰਕੇਤ ਆ।
ਜਿਵੇਂ ਕਬੱਡੀ ਕਬੱਡੀ ਖੇਡਦੇ ਆਪਾਂ, ਜਦ ਪਾਉਂਦੇ ਜਾਂ ਜਾਂ ਫੁੱਟਬਾਲ ਖੇਡਦੇ ਆ, ਹਾਕੀ ਖੇਡਦੇ ਆ, ਇਵੇਂ ਇਹਨਾਂ ਪਰੇਡ ਦੇ ਵੀ ਕਰ ਲਓ ਤੁਸੀਂ, ਹੈਂ ਵੀ ਸਿਰ ਤੋਂ ਉੱਚੇ ਉੱਚੇ ਪੈਰ ਮਾਰਦੇ ਆ, ਕਈ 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 ਵਾਰ ਬੰਦਾ ਡਿੱਗ ਪੈਂਦਾ ਉੱਥੋਂ ਜਾਣ ਲੱਗਾ, ਫਿਰ ਉਹ ਬਾਂਹ ਫਕਾਰੇ ਫਕਾਰੇ ਮਾਰਦੇ, ਫਰ ਫਰ ਕਰਦੇ, ਜਿਵੇਂ ਝੋਟੇ ਲੜਦੇ ਉਹਦੇ ਕੋਈ ਹੈਂ।
ਹਾਂ ਬਿਲਕੁਲ, ਵੀ ਪਿਆਰ ਦੇ ਨਾਲ ਹੋਵੇ। ਹੂੰ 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 ਬਾਹਾਂ ਡੋਲੇ ਦਿਖਾਉਂਦੇ ਆ। ਹੂੰ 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 ਜੀ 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 ਬਿਲਕੁਲ
ਤੇ ਇਹ ਤੁਸੀਂ ਕੀ ਲੋਕਾਂ ਨੂੰ ਕੀ ਦਿਖਾਉਂਦੇ ਇਸ ਗੱਲ ਦੀ ਗੱਲ?
ਜੀ।
ਦੁਨੀਆ 'ਚ ਕਿਤੇ ਪਰੇਡ ਨਹੀਂ ਹੁੰਦੀ ਇਸ ਨਾਲ, ਇਹ ਸਿਰਫ ਸਾਡੇ ਬਾਰਡਰ 'ਤੇ ਪਰੇਡ ਹੁੰਦੀ ਜਾਂ ਫਿਰੋਜ਼ਪੁਰ ਹੁੰਦੀ ਹੈ,
ਹੂੰ ਬਿਲਕੁਲ। ਹੂੰ ਹਾਂ, ਫਿਰੋਜ਼ਪੁਰ ਵੀ ਉਸ ਬਾਰਡਰ ਦੇ ਵੀ ਉੱਪਰ ਹੁੰਦੀ ਆ।
ਹਾਂ ਉਸੇ ਹੁੰਦੀ। ਪਰ ਇਹ ਇਹ ਬੰਦ ਹੋਣੀ ਚਾਹੀਦੀ ਹੈ। ਸਾਨੂੰ ਕਿਸੇ ਕਰਕੇ ਨਹੀਂ, ਤੁਸੀਂ ਆਉਣ ਜਾਣ ਦੀ ਖੁੱਲ੍ਹ ਦਿਓ। ਉਹ ਤਾਂ ਨਾ ਸਾਡੇ ਉਹ ਦੁਸ਼ਮਣ ਆ, ਨਾ ਅਸੀਂ ਦੁਸ਼ਮਣ ਆ। ਸਾਡੀ ਇੱਕ ਇਕੱਠੀ ਬੋਲੀ ਆ, ਇੱਕੋ ਸਾਂਝ ਆ, ਇੱਕੋ ਰੀਤੀ ਰਿਵਾਜ ਸਾਡੇ ਹੈਗੇ ਆ, ਸਾਡੀਆਂ ਉਹੀ ਇੱਕੋ ਜਿਹੀਆਂ ਗਾਲਾਂ ਹੈ, ਇੱਕੋ ਹੀ ਸਾਡੀਆਂ ਸਿੱਠਣੀਆਂ, ਹੂੰ ਅਤੇ ਸਾਡੀਆਂ ਜੋ ਬੋਲੀਆਂ ਪਾਉਂਦੇ ਆ ਇੱਕੋ ਹੀ ਰੀਤੀ ਰਿਵਾਜ ਹੈ।
ਹੂੰ ਹੂੰ ਇੱਕੋ ਜਿਹੇ ਰੀਤੀ ਰਿਵਾਜ ਵੀ ਹੈਗੇ ਆ ਜੀ। ਔਰ ਸੱਚੀ ਗੱਲ ਹੈ ਬਰਾੜ ਸਾਹਿਬ, ਜੇਕਰ ਇਹ ਇਸ ਤਰ੍ਹਾਂ ਹੋ ਜਵੇ, ਆਉਣਾ ਜਾਣਾ ਖੁੱਲ੍ਹ ਜਵੇ, ਜਿਵੇਂ ਪੰਛੀ ਆਜ਼ਾਦ ਆ, ਉਹ ਇਸ ਟਾਹਣੀ ਤੋਂ ਉੱਡਦੇ ਆ, ਉਹ ਇੱਕ ਟਾਹਣੀ ਭਾਰਤ ਵਿੱਚ, ਦੂਸਰੀ ਪਾਕਿਸਤਾਨ ਦੇ ਵਿੱਚ ਆ, ਇੱਕ ਦੂਸਰੇ ਨਾਲ ਮਿਲਦੇ ਗਿਲਦੇ, ਕੋਈ ਉਹਨਾਂ ਦੇ ਵਾਸਤੇ ਬੰਦਿਸ਼ਾਂ ਨਹੀਂ।
ਤੁਸੀਂ
ਇਸੇ ਤਰ੍ਹਾਂ ਜੇਕਰ ਬੰਦਿਆਂ ਵਾਸਤੇ ਵੀ ਨਾ ਹੋਣ ਤੇ ਪਿਆਰ ਮੁਹੱਬਤ ਹੋਰ ਵੀ
ਵੀ ਪੰਛੀ ਪੰਛੀ ਹੁਣ ਪੰਛੀ ਉੱਡ ਕੇ ਬਹਿੰਦਾ ਜਾਂ ਉਹਨੂੰ ਕੋਈ ਕੋਈ ਨਹੀਂ ਹੈਂ।
ਕੋਈ ਨਹੀਂ। ਹਾਂ
ਆਹ ਹੁਣ ਇੱਥੇ ਬੈਠਾ, ਇੱਕ ਮਿੰਟ 'ਚ ਪਰੇ ਚੱਲੋ ਤਾਂ ਚਲਾਊਗਾ, ਬੰਦਿਆਂ ਵਾਸਤੇ ਰੁਕਾਵਟ ਹੈ।
ਬਿਲਕੁਲ ਬਿਲਕੁਲ ਜੀ, ਸਹੀ ਗੱਲ ਆ,
ਸੋ ਤੁਹਾਡੇ ਰਾਹੀਂ ਅਸੀਂ ਕਹਿੰਦੇ ਵੀ ਭਾਈ ਇਹ ਰੁਕਾਵਟਾਂ ਇਹ ਯਾਰ ਬਾਕੀ ਜੋ ਮਰਜ਼ੀ ਤੁਸੀਂ ਦੇਸ਼ 'ਤੇ ਰਾਜ ਕਰੀ ਚੱਲੋ, ਜੋ ਤੁਹਾਨੂੰ ਚੰਗਾ ਲੱਗਦਾ ਕਰੋ, ਪਰ ਯਾਰ ਸਾਨੂੰ ਤਾਂ ਜਾਣ ਦਿਓ, ਤਾਂ ਉਹ ਵੀ ਆਉਣ ਦੀ ਖੁੱਲ੍ਹ ਕਰਨ ਜਿਹੜੇ ਆਪਣੇ, ਉਹ ਵੀ ਘਰ ਬਾਰ ਦੇਖ ਜਾਣਗੇ ਕਿਸੇ ਨੇ ਕੀ ਚੱਕ ਕੇ ਲੈ ਜਾਣਾ।
ਬਿਲਕੁਲ।
ਚੱਕ ਨਾ ਮਸੀਤ ਲਿਜਾਣੀ, ਰਹੀਆਂ ਰਾਤ ਕੱਟਣੀ,
ਵਾਹ ਜੀ ਵਾਹ, ਚੱਕ ਨਾ ਮਸੀਤ ਲਿਜਾਣੀ ਰਾਹੀਆਂ ਰਾਤ ਕੱਟਣੀ।
ਰਾਤ ਕੱਟਣੀ
ਔਰ ਇਹ ਸੱਚਮੁੱਚ ਗੱਲਾਂ ਸੱਚੀਆਂ ਨੇ ਜਿਹੜੀਆਂ ਕਿ ਬਰਾੜ ਸਾਹਿਬ ਨੇ ਅੱਜ ਕੀਤੀਆਂ ਨੇ। ਤੇ ਬਰਾੜ ਸਾਹਿਬ, ਇੰਨੀਆਂ ਸੋਹਣੀਆਂ ਤੁਸੀਂ ਗੱਲਾਂ ਕੀਤੀਆਂ, ਔਰ ਇਹਨਾਂ ਗੱਲਾਂ ਬਾਤਾਂ ਦੇ ਵਿੱਚ ਵਿੱਚ ਨਾ ਸਾਡਾ ਇੱਕ ਪੈਰ ਕਦੇ ਲਾਹੌਰ ਚੱਲ ਜਾਂਦਾ ਸੀ ਤੇ ਦੂਜਾ ਇੱਧਰ ਪੰਜਾਬ ਦੀਆਂ ਗਲੀਆਂ ਦੇ ਵਿੱਚ ਸੀਗਾ, ਔਰ ਬੜਾ ਸਵਾਦ ਆਇਆ ਤੁਹਾਡੀਆਂ ਗੱਲਾਂ ਦੇ ਵਿੱਚ।
ਜੀ।
ਔਰ ਇੱਕ ਉਹ ਟੀਸ ਵੀ ਆ ਕਿ ਕਿਤੇ ਇਹ ਸਾਡਾ ਸਾਰਾ ਕੁਝ ਲਾਂਘਾ ਖੁੱਲ੍ਹ ਜਵੇ, ਵਪਾਰ ਖੁੱਲ੍ਹ ਜਾਣ, ਮੁਹੱਬਤਾਂ ਦੁਬਾਰਾ ਗੂੜੀਆਂ ਹੋ ਜਾਣ, ਕਿੰਨਾ ਚੰਗਾ ਹੋਵੇ ਜੇਕਰ ਤੁਹਾਡੇ ਕਹੇ ਦੇ ਮੁਤਾਬਕ ਇਹ ਸਾਰੀਆਂ ਚੀਜ਼ਾਂ ਹੋ ਜਾਣ। ਤੁਸੀਂ ਸਾਡੇ ਨਾਲ ਸਮਾਂ ਬਿਤਾਇਆ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਨਹੀਂ ਜੋਗੀ ਜੀ, ਤੁਸੀਂ ਤੁਸੀਂ ਆਏ, ਬਹੁਤ ਚੰਗਾ ਲੱਗਾ ਅਤੇ ਬਹੁਤ ਹੀ ਪਿਆਰ, ਮਨ ਖੁਸ਼ ਹੋਇਆ। ਇਹ ਗੱਲਾਂ ਸਾਡਾ ਮਨ ਕਰਦਾ ਸੀ ਕਹਿਣ ਵਾਸਤੇ ਵੀ ਉਹ ਜੀ। ਅਤੇ ਤੁਸੀਂ ਵੀ ਦੁਆ ਕਰੋ, ਅਸੀਂ ਵੀ ਦੁਆ ਕਰਦੇ ਯਾਰ ਵੀ ਇਹ ਕਿਤੇ ਖੁੱਲ੍ਹ ਜੇ, ਕਿਤੇ ਮਨ ਮਿਹਰ ਪੈ ਜੇ ਕਿਸੇ ਲੀਡਰ ਦੇ, ਵੱਡੇ ਹੋਮ ਮਿਨਿਸਟਰ ਦੇ ਕਿਸੇ ਦੇ ਜਾਂ ਹਿੰਦੁਸਤਾਨ ਦੇ ਕਿਸੇ ਦੇ ਵੀ। ਅਸੀਂ ਕੁਛ ਨਹੀਂ, ਨਾ ਉਹਨਾਂ ਨੇ ਚੱਕ ਕੇ ਲੈ ਜਾਣਾ, ਨਾ ਸਾਡਾ ਚੱਕ ਕੇ ਲੈ ਜਾਣਾ। ਸਾਡਾ ਵਿੱਚੋਂ ਸੀਰ ਸਿਰ ਚੀਰਿਆ ਗਿਆ, ਲਾਹੌਰ ਸਾਡਾ ਸੀਗਾ, ਹਾਂਜੀ, ਅਤੇ ਸਾਡੀ ਰਾਜਧਾਨੀ ਸੀ, ਸਾਡਾ ਰਾਜ ਭਾਗ ਸੀਗਾ, ਸਾਡਾ ਸਾਰਾ ਕੁਛ ਤਾਂ ਲਾਹੌਰ 'ਚ ਰਹਿ ਗਿਆ, ਉੱਥੇ ਰਹਿ ਗਿਆ ਰਾਜ ਭਾਗ, ਉੱਥੇ ਲਾਹੌਰ 'ਚ ਰਹਿ ਗਿਆ, ਹਾਂਜੀ।
ਹੂੰ ਹੂੰ ਹੂੰ
ਅਤੇ ਸਾਨੂੰ ਯਾਰ ਜੇ ਬੰਦੇ ਨੂੰ ਜਾਣ ਦੀ ਖੁੱਲ੍ਹ ਦੇ ਦਿਓ ਰੱਬ ਦੇ ਵਾਸਤੇ, ਹਿੰਦੁਸਤਾਨ ਦੇ ਮਾਲਕੋ, ਅਸੀਂ ਤੁਹਾਡੇ ਤੋਂ ਕੁਝ ਨਹੀਂ ਮੰਗਦੇ, ਤੁਹਾਡਾ ਕੁਝ ਨਹੀਂ ਖੋਹਦੇ। ਸਾਨੂੰ ਯਾਰ ਅੰਮ੍ਰਿਤਸਰ ਅੰਮ੍ਰਿਤਸਰੋਂ ਲਾਹੌਰ ਨੂੰ ਜਾਣ ਦੇ ਕੋਈ ਬੱਸ ਚਲਾ ਦਿਓ। ਅੱਗੇ ਬੱਸਾਂ ਚੱਲਦੀਆਂ ਸੀ, ਉਹ ਬੱਸ ਵੀ ਬੰਦ ਕਰਤੀ ਹੁਣ ਹੋ ਗਈ।
ਜੀ, ਹੂੰ, ਬਿਲਕੁਲ
ਵੀ ਇੰਨੀ ਨਫ਼ਰਤਾਂ ਕਿਉਂ ਫੈਲਾਈ ਜਾਂਦੇ ਆ? ਕੁਝ ਨਹੀਂ, ਕੁਝ ਨਹੀਂ ਚੱਕਦੇ, ਕੋਈ ਚੱਕ ਨਹੀਂ ਲੈ ਜਾਣਾ। ਬਾਰਡਰ ਹੱਦ ਕੱਢੀ, ਉਹ ਉਧਰ ਉਹ ਉਹਨਾਂ ਨੂੰ, ਉਹਨਾਂ ਦਾ ਮੁਲਕ ਉਹਨਾਂ ਨੂੰ ਸਲਾਮਤ ਰਵੇ, ਸਾਡਾ ਮੁਲਕ ਸਾਨੂੰ ਸਲਾਮਤ ਰਵੇ।
ਜੀ, ਬਿਲਕੁਲ ਜੀ। ਗੱਲ ਇਹੀ ਹੈ ਕਿ ਉਹਨਾਂ ਦਾ ਮੁਲਕ ਉਹਨਾਂ ਨੂੰ ਸਲਾਮਤ, ਸਾਡਾ ਸਾਨੂੰ, ਪਰ ਨਫ਼ਰਤਾਂ ਨਹੀਂ ਹੋਣੀਆਂ ਚਾਹੀਦੀਆਂ। ਇਹ ਨਫ਼ਰਤ ਦੇ ਵਿੱਚੋਂ ਦੀਵਾਰ ਹਟਾ ਦਿਓ, ਦੇਖਿਓ ਤੁਹਾਡੇ ਘਰ ਦਾ ਜਿਹੜਾ ਵਿਹੜਾ ਆ ਉਹ ਖੁੱਲ੍ਹਾ ਡੁੱਲਾ ਹੋ ਜਾਏਗਾ। ਔਰ ਜੇਕਰ ਕਿਤੇ ਇਹ ਮੁਹੱਬਤਾਂ ਦੇ ਪੁਲ ਬਣ ਜਾਣ, ਕੰਡਿਆਲੀ ਤਾਰ ਦੇ ਕੰਢੇ ਫੁੱਲ ਬਣ ਜਾਣ, ਤਾਂ ਫਿਰ ਗੱਲਾਂ ਬਾਤਾਂ ਕੋਈ ਹੋਰ ਹੀ ਹੋਣਗੀਆਂ। ਬਰਾੜ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ।
ਨਹੀਂ ਤੁਸੀਂ ਜੋਗੀ ਜੀ, ਤੁਸੀਂ ਆਏ, ਤੁਹਾਡਾ ਤੁਹਾਡੇ ਚੈਨਲ ਦਾ, ਤੇ ਮੈਂ ਜਾਣਾ ਅਗਲੇ ਮਹੀਨੇ ਤੁਹਾਡੇ ਅਮਰੀਕਾ 'ਚ, ਉੱਥੇ ਚੈਨਲ ਜਿੱਥੇ ਸ਼ਹਿਰ, ਉਹਨਾਂ ਨੂੰ ਭਾਈ ਮਿਲ ਕੇ ਵੀ ਆਵਾਂਗੇ, ਤੁਹਾਡੇ ਚੈਨਲ ਵਾਲਿਆਂ ਨੂੰ, ਉਹਨਾਂ ਕੋਲ ਜਾ ਕੇ ਵੀ ਆਵਾਂਗੇ, ਧੰਨਵਾਦ ਵੀ ਕਰਾਂਗੇ ਉਹਨੇ ਤੁਹਾਡੇ ਸਾਹਿਬ, ਭਾਈ ਜੋਗੀ ਹੁਣੀ ਬਹੁਤ ਅੱਛਾ ਕੰਮ ਕਰ ਰਹੇ ਆ।
ਜੀ ਜੀ, ਜ਼ਰੂਰ ਜੀ, ਜ਼ਰੂਰ ਜ਼ਰੂਰ ਜ਼ਰੂਰ, ਬਿਲਕੁਲ ਬਿਲਕੁਲ ਜੀ। ਸ਼ੁਕਰੀਆ ਜੀ, ਬਹੁਤ ਮਿਹਰਬਾਨੀ ਜੀ, ਬਹੁਤ ਮਿਹਰਬਾਨੀ।
ਹਾਂਜੀ, ਤੇ ਇਹ।
ਔਰ ਇਹ ਸਨ ਸਰਦਾਰ ਹਰਭਜਨ ਸਿੰਘ ਬਰਾੜ ਜੀ, ਸਾਈਂ ਮੀਆਂ ਮੀਰ ਫਾਊਂਡੇਸ਼ਨ ਦੇ ਪ੍ਰਧਾਨ ਨੇ, ਔਰ ਸਾਡੇ ਨਾਲ ਅੱਜ ਇਹਨਾਂ ਨੇ ਆਪਣੇ ਦਿਲ ਦੇ ਖਿਆਲਾਤ, ਜਜ਼ਬਾਤ ਸਾਂਝੇ ਕੀਤੇ। ਔਰ ਦਰਸ਼ਕੋ, ਆਸ ਕਰਦੇ ਹਾਂ ਕਿ ਤੁਹਾਨੂੰ ਸਾਡੀ ਇਹ ਗੱਲਬਾਤ ਬਹੁਤ ਚੰਗੀ ਲੱਗੀ ਹੋਵੇਗੀ। ਇਸੇ ਤਰ੍ਹਾਂ ਹੀ ਜੁੜੇ ਰਹਿਣਾ Live Punjabi TV ਦੇ ਨਾਲ। ਦਿਓ ਇਜਾਜ਼ਤ, ਸ਼ੁਕਰੀਆ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi T V.